ਸੱਤੇ ਬਾਈ ਦਾ ਪਿੰਡ ਸੰਦਰੌਲੀ, ਲਾਡੀ ਦਾ ਪਿੰਡ ਚਲੈਲਾ, ਪਰ ਦਿੱਤੂਪੁਰ ਜੱਟਾਂ ਵਿੱਚ ਸੱਜਣ ਇਹ ਲਾਈ ਰੱਖਦੇ ਨੇ ਮੇਲਾ। ਮਿੱਤਰੋ, ਮੇਲਾ ਕਿਹੜੀ ਚੀਜ਼ ਦਾ ਲੱਗਿਆ ਹੋਇਆ ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਇਧਰਲੇ ਪਾਸੇ ਉਹ ਤੱਕ ਸਵਰਾਜ ਟਰੈਕਟਰ ਖੜੇ ਨੇ ਤੇ ਇਧਰਲੇ ਪਾਸੇ ਖੜੇ ਨੇ ਨੀਲੇ ਰੰਗ ਦੇ ਫਾਰਮ ਟਰੈਕ 60। ਪਿਛਲੇ ਪਾਸੇ ਬੜੇ ਬੜੀਆਂ ਟਰਾਲੀਆਂ ਖੜੀਆਂ ਨੇ। ਇਧਰਲੇ ਪਾਸੇ ਕਹਿੰਦੇ ਸਵੇਰੇ ਸਵੇਰੇ ਹਰੇ ਬਾਈ ਮੱਥੇ ਲੱਗੀ ਚੰਗੀ ਹੁੰਦੀ ਹੈ, ਜੌਂਡੀਅਰ ਖੜੇ ਨੇ ਸਾਰੇ। ਤੇ ਇਧਰਲੇ ਪਾਸੇ ਇੱਕ ਸੋਨਾਲੀਕਾ ਖੜਾ ਤੇ ਦੋ ਖੜੇ ਨੇ ਐਂਟਰ ਟਰੈਕਟਰ ਮਹਿੰਦਰਾ ਦੇ। ਮਿੱਤਰੋ, ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਲਵਾਂਗੇ ਵੀ ਦਿੱਤੂਪੁਰ ਜੱਟਾਂ ਕਿੱਥੇ ਪੈ ਜਾਂਦਾ। ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਪਰ ਦੁਬਾਰੇ ਫੇਰ ਦੱਸ ਦਿੰਨੇ ਆ। ਦੁਬਾਰੇ ਅੱਜ ਫੇਰ ਬਾਈ ਲਾਡੀ ਤੇ ਬਾਈ ਸੱਤੇ ਨੂੰ ਮਿਲਾ ਦਿੰਨੇ ਆ। ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਬਾਈ ਜੀ?
ਇਹ ਹੈਗਾ ਸਾਡਾ ਸੱਜਣ ਬਾਈ ਸੱਤਾ ਤੇ ਇਧਰਲੇ ਪਾਸੇ ਹੈਗਾ ਸਾਡਾ ਉਸਤਾਦ ਲਾਡੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ।
ਤੇ ਇਧਰਲੇ ਪਾਸੇ ਬਾਈ ਸਾਡਾ ਹੈਗਾ ਹੈਰੀ। ਕੀ ਹਾਲ ਹੈਰੀ? ਠੀਕ ਆ ਬਾਈ? ਮੁਬਾਰਕਾਂ ਤੁਹਾਨੂੰ। ਪਹਿਲਾਂ ਤਾਂ ਅੱਜ ਟਰੈਕਟਰਾਂ ਦੇਖ ਕੇ ਨਾ ਰੂਹ ਖੁਸ਼ ਹੋ ਗਈ।
ਹੋ ਗਈ ਨਾ, ਬਸ ਫਿਰ ਇਹੀ ਕੰਮ ਕਰਿਆ ਜੀ ਹੁਣ ਮਹੀਨਾ।
ਹਾਂ, ਉੱਪਰੋਂ ਐ ਕਿਣਮਣ ਕਿਣਮਣ ਹੋ ਰਹੀ ਆ ਤੇ ਇਧਰੋਂ ਸਾਡੇ ਸੱਜਣ ਮਿਹਨਤੀ ਨਾਲ ਟਰੈਕਟਰਾਂ ਤੇ ਕੱਪੜਾ ਮਾਰਨ ਤੇ ਲੱਗੇ ਹੋਏ ਨੇ, ਲਿਸ਼ਕਾਈ ਪੈਣੇ ਲਿਸ਼ਕਾਈ ਐਵੇਂ ਕਹਿ ਦਈਏ ਹਨਾ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਬਾਈ ਅੱਜ ਕਿੰਨੇ ਟਰੈਕਟਰ ਨੇ ਸਾਰੇ ਆਪਣੇ ਲਵੇ?
ਆਪਣੇ ਕੋਲ ਹੈਗੇ 22 23।
22 30 ਟਰੈਕਟਰ ਨੇ।
ਹਾਂਜੀ,
ਲੈ ਵੀ ਮਿੱਤਰੋ, ਅੱਜ ਬਣੂ ਗੱਲ ਵੀ ਆਪਾਂ ਸ਼ੁਰੂਆਤ ਕਿਹੜੇ ਤੋਂ ਕਰ ਦਈਏ?
ਹਾਲੈਂਡ ਤੋਂ ਹੀ ਕਰ ਦਿੰਦੇ ਆ ਬਾਈ।
ਹਾਲੈਂਡ ਹੈਗਾ ਵੀ ਆਪਣੇ ਲਵੇ ਇੱਕ ਅੱਜ ਬਸ।
ਹਾਂ ਜੀ, ਇੱਕੋ ਹੀ ਹੈ।
ਲੈ ਮਿੱਤਰੋ, ਇਹ ਜਦੋਂ ਵਿਕ ਗਿਆ ਤੁਸੀਂ ਫੋਨ ਲਾਉਣੋਂ ਨਾ ਹਟਿਓ। ਟਰੈਕਟਰ ਬਾਈ ਉਰੀ ਬਾਹਲੇ ਖਰੀਦ ਲਿਆਉਂਦੇ ਨੇ। ਹੈਗਾ ਵੀ ਸਪੈਸ਼ਲ ਐਡੀਸ਼ਨ ਹੈ ਤੇ ਹੈਗਾ ਵੀ 3630 ਹੈ ਬਾਈ।
ਹਾਂਜੀ, ਹੈਗਾ ਵੀ ਕਰੀਪਰ ਗੇਅਰ ਆ ਇਹ।
ਅੱਸਾ ਕਰੀਪਰ ਗੇਅਰ ਦੇ ਵਿੱਚ ਹੈ, ਪਲੱਸ ਹੈ।
ਹਾਂਜੀ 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 ਹਾਂਜੀ।
ਤੇ ਬਾਈ ਇਹ 22 ਮਾਡਲ ਹੈ,
2022 ਮਾਡਲ ਆ ਬਾਈ, 22 ਮਾਡਲ ਆ, 1000 ਕੁ ਘੰਟਾ ਚੱਲਿਆ ਹੈ। ਆ ਨਾਲ ਦੀ ਟਾਇਰ ਆ ਪਿਛਲੇ, ਅਗਲੇ ਪਵਾਏ ਹੋਇਆ, ਅਗਲੇ ਨੇ ਵੱਡੇ ਪਵਾਏ ਹੋਇਆ ਵੀਰੇ।
ਸਿਰਫ 1000 ਘੰਟਾ। ਅੱਛਾ, ਓਕੇ, ਮਗਰਲੇ ਟਾਇਰ ਨਾਲ ਦੇ ਨੇ।
ਹਾਂਜੀ ਹਾਂ, ਡੈਕ ਡੁੱਕ ਲੱਗਿਆ ਹੋਇਆ, BM ਵਾਲੇ ਦਾ ਨਵਾਂ ਡੈਕ ਲੱਗਿਆ ਹੋਇਆ।
ਓਕੇ, ਧਰਮੇ
ਤੇ ਬਾਕੀ ਟਰੈਕਟਰ ਨਵੇਂ ਵਰਗੇ ਹੀ ਆ, ਸ਼ੋਰੂਮ ਕੰਡੀਸ਼ਨ ਆ ਬਾਈ, ਜਮਾ ਨਵੇਂ ਵਰਗਾ ਬਾਈ, ਸਾਰਾ ਦਿਖਾ ਦੇ ਚਾਹੇ।
ਕੰਡੀਸ਼ਨ ਬੜੀ ਚੰਗੀ ਹੈ ਬਈ ਹਨਾ।
ਇਹ ਸਪੈਸ਼ਲ ਮੰਗਾਉਣਾ ਪੈਂਦਾ ਬਾਈ।
ਓਕੇ, ਅੱਛਾ
ਹਾਂ, ਜੂਜੀ ਗੇਅਰ ਨਾਲੋਂ ਮਹਿੰਗਾ ਹੁੰਦਾ ਵੀਰੇ।
ਮਹਿੰਗਾ ਇਹ ਬਈ।
ਹਾਂਜੀ ਹਾਂਜੀ,
ਨੰਬਰ ਇਹਦਾ ਪੰਜਾਬ ਹੋਊ, ਫਸਟ ਪਾਰਟੀ ਹੈ।
ਨੰਬਰ ਪੰਜਾਬ ਹੀ ਹੈ ਜੀ, ਫਸਟ ਪਾਰਟੀ ਦਾ। ਹਾਂਜੀ ਹਾਂਜੀ, 1000 ਕੁ ਘੰਟਾ ਚੱਲਿਆ ਹੈ ਬਾਈ।
ਚੱਲਿਆ ਕਿੰਨਾ ਹੋਇਆ ਸੀ ਦੱਸਿਆ? 1000 ਘੰਟਾ।
ਹਾਂਜੀ, ਇਹ ਆਪਾਂ ਉਹ 870 ਕਰਿਆ ਭੱਟੀ ਸਾਹਿਬ, 8.5 ਦਾ ਦੇ ਦਾਂਗੇ।
ਕਿੰਨੇ ਦਾ ਬਣੂ ਬਈ ਇਹ? 8.5 ਲੱਖ ਦਾ।
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ ਬਾਈ, ਕਰ ਦਾਂਗੇ।
ਮਾਣ ਤਾਨ ਹੋਊਗਾ? ਬਸ ਠੀਕ ਆ। ਤੇ ਜਿਹੜਾ ਆਹ
ਇਹ ਆਪਣਾ ਘਰੇ ਰੱਖਿਆ, 2004 ਮਾਡਲ ਆ ਬਾਈ, ਇਹ ਤਾਂ ਘਰੇ ਰੱਖ।
ਅਸੀਂ ਆਪਣਾ ਘਰੇ ਰੱਖਿਆ ਹੋਇਆ, ਅੱਜ ਇਹਨੂੰ ਉਰੇ ਕਿਵੇਂ ਲਿਆਏ ਫਿਰ?
ਹਾਂ ਜੀ, ਇਹ ਧੋਣ ਨੂੰ ਲਿਆਂਦਾ ਹੈ ਬਾਈ, ਇਹ ਧੋਣ ਵਾਲਾ ਬਸ ਹੁਣ ਨਿਬੜਿਆ ਕੰਮ ਜੀਰੀ ਦਾ।
ਵੀ ਠੀਕ ਆ। ਜਿਹੜਾ ਧਾਕੜ ਖੜਾ ਬਈ ਇਧਰਲੇ ਪਾਸੇ
ਧਾਕੜ ਇਹ 2009 ਮਾਡਲ ਆ ਜੀ,
9 ਮਾਡਲ 5204 ਹੈ।
5204 ਆ। ਇਹ ਵੀ ਟਰੈਕਟਰ ਪੂਰਾ ਸੋਹਣਾ ਬਾਈ, ਸਾਰਾ ਓਰੀਜਨਲ ਆ ਟਰੈਕਟਰ ਬਾਈ।
ਅੱਛਾ, ਸਾਰਾ ਓਰੀਜਨਲ ਹੀ ਆ ਬਈ। ਓਕੇ, ਮਗਰਲੇ ਟਾਇਰ ਤੇ ਲਗਭਗ ਡਾਊਨ ਹੀ ਨੇ ਹਨਾ?
ਹਾਂਜੀ ਹਾਂ, ਮਗਰਲੇ ਡਾਊਨ ਨੇ 35 40 ਪੈਸੇ ਹੋਣੇ, ਮੁਰਲੇ ਤਾਂ ਵਧੀਆ ਨੇ।
ਹਾਂ, ਮੂਰਲੇ ਵਧੀਆ ਨੇ ਬਈ।
ਹਾਂਜੀ, ਇਹ 3,85,000 ਦਾ ਕਹਿੰਦੇ ਆ ਜੀ।
ਕਿੰਨੇ ਦਾ ਬਣੂਗਾ ਇਹ? 3,85,000 ਡਿਮਾਂਡ ਹੈ ਮੌਕੇ ਤੇ।
ਹਾਂਜੀ, 75 ਦਾ ਦੇ ਦਾਂਗੇ ਬਾਈ।
75,000 ਦਾ।
ਹਾਂਜੀ, ਨਾ ਘਟਾਈ, ਬਸ ਮੌਕੇ ਤੇ ਕਰ ਦਾਂਗੇ।
ਅੱਜ ਮੈਂ ਨਾ ਘਟਾਵਾਂ, ਬਸ ਤੁਸੀਂ ਆਪ ਹੀ ਡਿਸਕਾਊਂਟ ਕਰੀ ਚਲੋ, ਅੱਜ ਮੈਂ ਨਹੀਂ ਧੱਕਾ ਕਰਦਾ, ਠੀਕ ਹੈ ਨਾ?
ਬਸ ਠੀਕ ਆ ਫਿਰ, ਬਸ ਠੀਕ ਆ ਬਾਈ,
ਟਰੈਕਟਰ 'ਚ ਬਾਹਲੇ ਨੇ ਜੇ ਇੱਕ ਤੇ ਫਿਰ ਮੈਨੂੰ ਸਮਾਂ ਲੱਗ ਜਾਂਦਾ।
ਸਮਾਂ ਲੱਗ ਜਾਂਦਾ, ਇਹ ਤਾਂ ਗੱਲ ਸਹੀ।
ਇਹਦਾ ਨੰਬਰ ਪੰਜਾਬ ਆ ਬਾਈ?
ਨੰਬਰ ਪੰਜਾਬ ਆ, ਸਾਰੀ ਪੰਜਾਬ ਆ, ਇੱਕ ਹਰਿਆਣਾ ਬਸ ਸਿਰਫ।
ਓਕੇ, ਸਾਰੇ ਪੰਜਾਬ ਨੰਬਰ ਨੇ। ਓਕੇ, ਤੇ ਜਿਹੜਾ ਆ ਖੜਾ 50 50 ਡੀ,
ਇਹ 50 50 ਇਹ 2000 15 ਮਾਡਲ ਆ ਜੀ।
ਅੱਛਾ, ਇਹ 15 ਮਾਡਲ ਹੈ।
ਹਾਂਜੀ, 15 ਮਾਡਲ ਹੈ, ਇਹ ਵੀ ਫਸਟ ਓਨਰ ਹੀ ਆ।
ਓਕੇ।
ਨਾਲ ਦੇ ਹੀ ਟਾਇਰ ਆ ਚਾਰੇ।
ਅੱਛਾ, ਚਾਰੇ ਟਾਇਰ ਨਾਲ ਦੇ। ਚੱਲ ਕਿੰਨਾ ਕੁ ਗਿਆ ਹੋਊ ਬਾਈ ਫਿਰ ਇਹ?
ਚਾਰੇ ਟਾਇਰ ਨਾਲ ਦੇ ਹੀ ਆ। ਹਾਂਜੀ, ਚੱਲ ਗਿਆ 1800 ਘੰਟਾ ਜੀ।
ਚੱਲ ਕਿੰਨਾ ਕੁ ਗਿਆ ਹੋਣਾ? ਅੱਛਾ ਜੀ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂ, ਕਨੋਪੀ ਲੱਗੀ ਹੋਈ ਆ, ਪੂਰਾ ਨਵਾਂ ਟਰੈਕਟਰ ਆ ਬਾਈ ਇਹ ਵੀ।
ਨਵਾਂ ਤਾਂ ਹੈਗਾ ਧਰਮੇ, ਦੇਖੀ ਪੈਰਦਾਨ ਚੈੱਕ ਕਰਵਾਈ ਬਾਈ। ਇੱਧਰ, ਹਾਂ, ਇਧਰਲੇ ਪਾਸੇ ਰੇਸ ਵਾਲੀ ਨਾ ਸੀਲ ਹਲੇ ਤੱਕ ਉਵੇਂ ਹੀ ਲੱਗੀ ਪਈ ਆ।
ਪੂਰਾ ਸੋਹਣਾ ਟਰੈਕਟਰ ਆ ਬਾਈ, ਉਵੇਂ ਹੀ ਪਈਆਂ ਨੇ, ਸਾਰਾ ਸੋਹਣਾ ਟਰੈਕਟਰ ਆ ਬਾਈ ਪੂਰਾ।
ਹਾਂ, ਆਹ ਦੇਖੋ ਬਈ, ਕਿੰਨੇ ਦਾ ਬਣ ਜੂ ਜਾਇਜ਼ ਜਾਇਜ਼ ਇਹ?
ਇਹ 4,60,000 ਦਾ ਕਹਿੰਦੇ ਆ ਭੱਟੀ ਸਾਹਿਬ, 4.5 ਦਾ ਦੇ ਦਾਂਗੇ।
4,60,000 ਦਾ, 4.5 ਦਾ।
ਹਾਂਜੀ, ਕਰ ਦਾਂਗੇ ਬਾਈ, ਕਰ ਦਾਂਗੇ ਜ਼ਿਆਦਾ ਹੋਊਗਾ ਬਾਈ।
ਓਕੇ, ਮਾਣ ਤਾਣ ਹੋਰ ਕਰੋਗੇ ਇਹਦੇ ਵਿੱਚੋਂ? ਤੇ ਜਿਹੜਾ ਆਹ ਖੜਾ PB 13 Sangrur ਦਾ ਨੰਬਰ 50 50 ਈ।
ਇਹ 50 50 ਈ ਆ ਜੀ, ਇਹ ਵੀ ਟਰੈਕਟਰ ਚੰਗਾ ਪੂਰਾ ਬਾਈ।
ਹਾਂ, ਅੱਛਾ,
ਹਾਂ, 70 ਕੁ ਪੈਸੇ ਟਾਇਰ ਨੇ ਇਹਦੇ ਤੇ ਟਰੈਕਟਰ ਸਾਰਾ ਓਰੀਜਨਲ ਆ, ਇਹ ਵੀ ਨਵੇਂ ਵਰਗਾ ਹੀ ਪਿਆ ਬਾਈ।
ਉਹ ਵੀ ਆ ਧਰਮੇ, ਆਹ ਦੇਖ ਲੈ, ਸਟੀਕਰ ਸਟੂਕਰ ਸਾਰੇ ਉਵੇਂ ਖੜੇ ਨੇ ਹਲੇ ਤੱਕ। ਪੈਰਦਾਨਾਂ ਦਾ ਕਿੰਨਾ ਚੰਗਾ ਆ।
ਪੂਰਾ ਸੋਹਣਾ ਟਰੈਕਟਰ ਆ ਬਾਈ,
ਰਿਮ ਚੈੱਕ ਕਰ ਬਾਈ, ਨਾਲ ਦਾ ਕਲਰ ਆ ਦੇਖ, ਫਿੱਕਾ ਵੀ ਨਹੀਂ ਪਿਆ ਹੋਇਆ ਹਲੇ ਅੰਦਰੋਂ।
ਪੂਰਾ ਚੰਗਾ ਆ ਬਾਈ, ਪੂਰਾ ਸੋਹਣਾ।
ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਆਪਾਂ 5.15 ਕਰਦੇ ਹਾਂ, 5 ਕੁ ਦਾ ਕਹਿੰਦੇ ਆ ਬਾਈ।
5 ਕੁ ਤਾਂ ਦਊਂਗੇ ਹੈ, ਮੌਕੇ ਤੇ ਹੋਰ ਵੀ ਮਾਨਤਾਨ।
ਹਾਂ, ਬਾਕੀ ਕਰ ਦਾਂਗੇ, ਹੋਰ ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਜਿਹੜਾ ਇੱਧਰਲੇ ਪਾਸੇ ਖੜਾ 5310।
ਇਹ 2010 ਮਾਡਲ ਆ ਬਾਈ, ਟੌਪ ਮਾਡਲ ਵਾਲਾ ਇਹ। ਹਿੱਸਾ ਖੁੱਲਦਾ ਆ, ਡਬਲ ਡਿਸਟ੍ਰੀਬਿਊਟਰ ਆ, 80 ਕੁ ਪੈਸੇ ਟਾਇਰ ਆ, ਕਨੋਪੀ ਛਾਤਰੀ ਲੱਗੀ ਹੋਈ ਆ।
ਅੱਛਾ, 10। ਓਕੇ,
ਟਰੈਕਟਰ ਚੰਗਾ ਪੂਰਾ ਇਹ ਵੀ ਬਾਈ।
ਇਹ ਕਿੰਨੇ ਦਾ ਬਣੂਗਾ ਬਾਈ?
ਇਹ ਆਪਾਂ ਦੇ ਦਾਂਗੇ 5,10,000 ਦਾ ਕਹਿੰਦੇ ਆ।
5,10,000 ਦਾ।
ਹਾਂ, ਅਜੇ ਲੈ ਕੇ ਹੀ ਆਇਆ, ਤਾਂ ਧੋਣ ਧੂਣ ਵਾਲਾ ਵੀ ਆ।
ਠੀਕ ਹੈ ਜੀ।
ਹਾਂ ਜੀ, ਕੱਲ੍ਹ ਹੀ ਲੈ ਕੇ ਆਇਆ ਬਾਈ ਹਜੇ।
ਓਕੇ, 5 ਤੋਂ ਅੰਡਰ ਬਣ ਜੂਗਾ ਇਹ?
ਬਣ ਜੂਗਾ, ਦੇ ਦਾਂਗੇ, ਕੋਈ ਗੱਲ ਨਹੀਂ ਬਾਈ।
ਬਣ ਜੂ। ਓਕੇ, ਤੇ ਜਿਹੜਾ ਆ ਖੜਾ ਬਈ ਜਹਾਜ਼ ਯਾਰ ਇੱਧਰ,
ਇਹ ਬਾਈ 54 5 ਆ, 2021 ਮਾਡਲ ਆ।
21 ਮਾਡਲ 5405।
ਹਾਂ, 5405, ਪੂਰਾ ਸੋਹਣਾ ਟਰੈਕਟਰ ਆ ਬਾਈ।
ਬਈ ਐਂ ਦੱਸ, ਚੱਲਿਆ ਕਿੰਨਾ ਕੁ ਪਹਿਲਾਂ ਇਹ?
ਇਹ ਵੀ 21 ਦੇ ਵੀ 11ਵੇਂ ਮਹੀਨੇ ਦਾ, ਉਹ 22 ਦੀ ਕਾਪੀ।
22 ਮਾਡਲ ਹੈ।
ਹਾਂ ਜੀ, 22 ਮਾਡਲ ਆ।
ਹਾਂ, ਕਿੰਨਾ ਕੁ ਚੱਲ ਗਿਆ ਹੋਣਾ ਹੁਣ ਤੱਕ ਇਹ ਓਰੀਜਨਲ?
ਇਹ ਚੱਲਿਆ 600 ਘੰਟਾ ਜੀ।
600 ਘੰਟਾ।
ਹਾਂ ਜੀ, ਵਿੱਚ ਵਧੀਆ ਲੱਗਿਆ ਕੈਬਨ ਕੂਬਨ, ਏਸੀ ਉਸੀ ਫੁੱਲ ਵਧੀਆ।
ਧਰਮੇ ਵਿੱਚੋਂ ਤਾਂ ਚੈੱਕ ਕਰਦੇ ਇਧਰ ਹੀ। ਮੈਂ ਬਾਈ ਨੂੰ ਪਤਾ ਕਿਉਂ ਪੁੱਛਿਆ ਕਿੰਨੇ ਦੱਸਦਾ।
ਹਾਂ,
ਆਹ ਚੈੱਕ ਕਰ ਬਾਈ, ਆਹ ਸਟੀਕਰ ਆ ਕਰਵਾ ਚੈੱਕ, ਆਹ ਦੇਖੀ ਕੱਲਾ ਕੱਲਾ ਸਟੀਕਰ ਲੈ ਦੇਖ, ਜਮੇ ਨਵਾਂ ਪਿਆ।
ਪੂਰਾ ਨਵਾਂ ਟਰੈਕਟਰ ਆ ਬਾਈ, ਏਸੀ ਉਸੀ ਲੱਗਿਆ ਹੋਇਆ, ਵਿੱਚ ਕੈਮਰੇ ਕੂਮਰੇ ਲੱਗੇ ਹੋਏ ਪੂਰੇ ਨਾ।
ਉਹ ਵਿੱਚ ਕੈਮਰੇ ਵੀ ਨੇ। ਆਹ ਵੇਟ ਕਿੰਨੇ ਕਲੇ ਨੇ ਬਾਈ ਇਹਦੇ?
ਹੋਰ LCD ਵਗੈਰਾ ਲੱਗੀ ਹੋਈ ਆ। ਵੇਟ ਦੇਖ ਲੈ ਕਿੰਨੇ ਹੈਵੀ ਲੱਗੇ ਹੋਏ ਆ।
3 6 50 ਕਿਲੋ ਵਾਲਾ ਹੋਊ ਇਹ, ਹਨਾ?
ਹਾਂਜੀ ਹਾਂ, 50 ਵਾਲਾ ਤਾਂ ਹੋਊ।
6 5 30, 3 ਕੁਇੰਟਲ ਦਾ ਵੇਟ ਇਹਦੇ ਮੂਹਰੇ ਲੱਗਿਆ ਹੋਇਆ।
ਪੂਰਾ ਚੰਗਾ, ਏਸੀ ਉਸੀ ਵੀ ਪੂਰਾ ਵਧੀਆ ਬਾਈ, ਵਿੱਚੋਂ ਵੀ ਫੁੱਲ ਵਧੀਆ ਬਾਈ ਪੂਰਾ, ਐਨ ਜੀ ਲੱਗਦਾ ਵਿੱਚ ਬੈਠ ਕੇ ਤਾਂ।
ਅੱਛਾ, ਵਿੱਚ ਤਾਂ ਲੈਦਰ ਵਰਕ ਹੀ ਬੜੀ ਘੈਂਟ ਹੋਈ ਹੋਈ ਆ ਬਈ ਇਹ ਤਾਂ। ਕਰਨਾ
ਭੱਟੀ ਸਾਹਿਬ,
ਬਈ ਕਿੰਨੇ ਮਿੰਟਾਂ ਚ ਠੱਕੂਗਾ ਇਹ, ਕੈਬਨ ਨੂੰ ਠੰਡਾ ਕਰ ਦਿੰਦਾ ਹੋਊ?
ਕੈਮਰਾ ਤਾਂ ਇਹ ਮੈਨੂੰ ਲੱਗਦਾ 5-7 ਮਿੰਟ ਚ ਹੀ ਕਰ ਦਿੰਦਾ।
ਬਸ ਫਿਰ ਤਾਂ ਗੱਡੀ ਨਾਲੋਂ ਫਾਸਟ ਸਪੀਡ ਆ।
ਬਹੁਤ ਆ ਕੂਲਿੰਗ, ਬਹੁਤ ਆ ਬਾਈ ਕੂਲਿੰਗ ਤਾਂ।
ਇਹਦੇ ਕੈਮਰਾ ਪਿੱਛੇ ਲੱਗਿਆ ਹੋਇਆ ਬਈ।
ਹਾਂ, ਕੈਮਰੇ ਪਿੱਛੇ ਲੱਗਿਆ ਹੋਇਆ ਬਾਈ, ਸਾਰਾ ਦਿਖਾਉਂਦਾ ਐਨ।
ਓਕੇ, ਵਿੱਚ ਉਹ ਪੈਨਰ ਦੇ ਉਹ ਲੱਗੇ ਹੋਣੇ ਹਨਾ ਬਈ ਸਿਸਟਮ, ਉਹ LCD ਲੱਗੀ ਹੋਈ ਆ ਬਈ।
ਹਾਂਜੀ ਹਾਂਜੀ, ਐਨਆਰ ਦਾ ਸਿਸਟਮ ਆ ਸਾਰਾ ਬਹੁਤ ਵਧੀਆ, ਵਿੱਚ ਤਾਂ ਬਹੁਤ ਜੀ ਲੱਗਦਾ ਬਾਈ, ਜੋ ਮਰਜ਼ੀ ਦੇਖੀ ਜਾਓ।
ਉਹ ਉੱਥੇ ਬਹਿ ਕੇ ਵੀਡੀਓ ਗਾਣੇ ਵੀ ਬੰਦਾ ਵੇਖ ਸਕਦਾ, ਬੈਕ ਗੇਅਰ ਵੀ ਮਗਰੋਂ ਚੈੱਕ ਕਰ ਸਕਦਾ ਵੀ ਕੋਈ ਖੜਾ ਤਾਂ ਨਹੀਂ।
ਬਿਲਕੁਲ ਬਿਲਕੁਲ।
ਲੈਫਟ ਕੰਟਰੋਲ ਧਰਮੇ ਉਹ ਦੇਖੋ, ਉਹ ਜਿਹੜਾ ਦੇਖੀ ਉਹਦੇ ਆ ਉਹ ਬਟਨ ਸਾਰੇ ਕੱਲੇ ਕੱਲੇ ਤੋਂ ਬੰਪਰ ਮਸ਼ੀਨ ਚਲਾਉਣੀ ਆ ਹਨਾ, ਤੇ ਇੰਡੀਕੇਟਰ ਚਲਾਉਣੇ ਆ, ਲਾਈਟਾਂ ਵੱਧ ਘੱਟ ਕਰਨੀਆਂ ਨੇ, ਹਰ ਇੱਕ ਚੀਜ਼ ਜਿਵੇਂ ਉੱਥੇ ਕੰਟਰੋਲਰ ਹੈ ਇਹ ਹਨਾ।
ਹਾਂਜੀ ਹਾਂ, ਟੌਪ ਮਾਡਲ ਆ, ਸਟੀਅਰਿੰਗ ਸਟੂਰਿੰਗ ਐਡਜਸਟੇਬਲ ਆ, ਪੂਰਾ ਸਾਰਾ ਕੁਝ ਚੱਲਦਾ ਬਾਈ, ਪੂਰੇ ਫੀਚਰ ਨੇ ਗੱਡੀ ਵਾਂਗ ਬਾਈ ਪੂਰਾ।
ਹਾਂ, 600 ਘੰਟਾ ਚੱਲਿਆ ਬਈ, ਟਾਇਰ ਟੂਰ ਨਾਲ ਦੇ ਨੇ ਹਨਾ, ਸੀਸੇ ਵੀ ਜੈਡ ਬਲੈਕ ਨੇ ਬਈ।
ਹਾਂ, ਨਾਲ ਦੇ ਟਾਇਰ ਟੂਰ ਨੇ, ਨਵਾਂ ਪਿਆ ਬਾਈ ਟਰੈਕਟਰ ਤਾਂ, ਜਮਾਂ ਹੀ ਪਿੱਛੋਂ ਵੀ ਨਵੇਂ ਵਰਗਾ ਪਿਆ, ਦੇਖ ਲੈ। ਟੌਪ ਮਾਡਲ ਆ, ਡਿਸਟ੍ਰੀਬਿਊਟਰ, ਹੁੱਕ ਵਗੈਰਾ, ਡਰਾਈਵਰ, ਸਾਰਾ ਸੋਹਣਾ ਟਰੈਕਟਰ ਆ ਬਾਈ ਫੁੱਲ।
ਧਰਮ ਦੇਖੋ। ਸਹੀ ਗੱਲ ਆ।
ਵਾਹਿਗੁਰੂ ਮਿਹਰ ਕਰੇ। ਮਿਹਰ ਦੇਖਦੇ ਆ ਕਿਹੜੇ ਸੱਜਣ ਤੇ ਕਰਦਾ।
ਕਿਹੜੇ ਸੱਜਣ ਤੇ ਕਰਦਾ, ਕਿਹਨੂੰ ਚਾਬੀ ਫੜਾਉਨੇ ਬਾਈ।
ਹਨਾ? ਹਾਂ, ਕਿਹਨੂੰ ਫੜਾਉਣੇ ਚਾਬੀ ਤੇ ਕਿਹਨੂੰ ਫੜਾਉਣੇ ਲੱਡੂਆਂ ਦਾ ਡੱਬਾ ਹਾਰ ਪਾ ਕੇ, ਕਿਹੜਾ ਸੱਜਣ ਲਿਆਉਂਦਾ ਮਠਾਈ ਦਾ ਡੱਬਾ ਨਾ।
ਬਿਲਕੁਲ ਬਿਲਕੁਲ ਬਿਲਕੁਲ। ਇਹਦੀ ਡਿਮਾਂਡ ਆਪਾਂ ਕਰਦੇ ਆ ਵੀ 12.40, 12,40,000।
12,40,000। ਕਿੰਨੇ ਦਾ ਬਣੂਗਾ? ਲੈ ਜਾਇਜ਼ ਜਾਇਜ਼ ਦੱਸ ਫਿਰ ਰੇਟ ਇਹਦਾ।
ਜਾਇਜ਼ ਜਾਇਜ਼ 12 ਕਦਾ ਦੇ ਦਾਂਗੇ ਬਾਈ, 12 ਕਦਾ ਦੇ ਦਾਂਗੇ।
ਹੈਂ, ਕਰਦੇ ਹੋਰ ਡਿਸਕਾਊਂਟ ਕਰਦੇ ਹੁਣ ਤਾਂ।
ਕਰ ਦਾਂਗੇ ਫਿਰ ਜਾਊਗਾ ਕੋਈ, ਕਰ ਦਾਂਗੇ ਹੋਰ ਦੱਸ।
ਹੈਂ, 11,90,000 ਦਾ ਹੋ ਗਿਆ, ਚੱਕੋ ਹੈਂ।
40 ਡਾਤਾ ਪਹਿਲਾਂ ਹੀ ਇਹਨੇ, ਹੋਰ ਡਾਤਾ ਦੇਖ ਲੈ।
ਤੇ ਬਈ ਜਿਹੜਾ ਆ ਖੜਾ ਇੱਧਰ 475 ਸੱਤੇ ਬਈ,
ਇਹ 475 ਹੈਗਾ ਬਾਈ, 99 model, double clutch, deck ਡੁੱਕ ਲੱਗਿਆ ਹੈ, ਪੂਰਾ ਵਧੀਆ ਟਰੈਕਟਰ ਹੈ ਵੀ, ਚਲਾਵੇ ਚਲੂਵੇ ਦਾ ਪੂਰਾ ਸਿਰਿਆ।
double clutch, 99 model, Punjab number. ਅੱਛਾ, ਡੜਬੇ ਵਾਲੇ ਕਮਾਉਣ ਦਾ।
ਹਾਂ ਜੀ,
ਕਿੰਨੇ ਦਾ ਬਣੂ ਬਈ ਇਹ?
1.90 ਦਾ ਕਹਿੰਦੇ ਆ ਭੱਟੀ ਸਾਹਿਬ।
1,90,000।
ਹਾਂ, 80 ਕੁ ਦਾ ਦੇ ਦਾਂਗੇ।
ਅੱਛਾ ਜੀ।
ਪੂਰਾ ਚੰਗਾ ਟਰੈਕਟਰ ਆ, ਚਲਾਵੇ ਚਲੂਵੇ ਦਾ ਬਹੁਤ ਸੋਹਣਾ ਆ।
ਤੇ ਜਿਹੜਾ ਆ ਖੜਾ 475 ਇੱਧਰਲਾ,
ਇਹ 96 ਮਾਡਲ ਆ ਜੀ,
ਅਸੀਂ ਇਹ 99, ਇਹ 96 ਆ, ਇਹਦੀ ਕੀ ਡਿਮਾਂਡ ਆ?
ਇਹ 96 ਆ। ਇਹਦੀ 1.80 ਕਰਦੇ ਆ ਜੀ।
ਇਹ ਵੀ ਡਬਲ ਕਲੱਚ ਆ?
ਇਹ ਸਿੰਗਲ ਆ ਟਰੈਕਟਰ, ਇਹ ਵੀ ਚੰਗਾ, ਇਹਦੇ ਟਾਇਰ ਟੂਰ ਨਵੇਂ ਆ।
ਅਸੀਂ ਸਿੰਗਲ ਕਲੱਚ ਆ। ਓਕੇ,
ਹਾਂ, ਚਲਾਵੇ ਚਲੂਵੇ ਦਾ ਪੂਰਾ ਚੰਗਾ ਆ।
ਡਿਮਾਂਡ ਕੀ ਦੱਸੀ ਸੀ ਇਹਦੀ?
80।
1,80,000।
ਹਾਂ ਜੀ, 75 75 ਦਾ ਦੇ ਦੋ।
ਸਰ ਮੈਂ ਸਲੈਂਸਰ ਇਹਦਾ ਨਾਲ ਦਾ ਹਲੇ ਤੱਕ। ਹਾਂ ਦੇਖ ਕਿਉਂ ਬਈ।
ਹਾਂ, ਮਹਿੰਦਰਾ ਦਾ ਹੀ ਓਰੀਜਨਲ ਸਲੈਂਸਰ ਆ।
ਤੇ ਬਈ ਜਿਹੜਾ ਆ ਖੜਾ ਸੋਨ ਵਾਲੀ ਕੜੀ ਆਈ 60, ਅੱਛਾ 4 ਨੰਬਰ ਇਹ ਆ
ਇਹ ਇੱਕ ਹਰਿਆਣਾ ਨੰਬਰ ਆ ਆਪਣੇ ਕੋਲ ਜੀ। ਇਹ 2007 ਮਾਡਲ ਆ, ਪਿਛਲੇ ਟਾਇਰ ਜਮੀ ਨਵੇਂ ਆ BKT ਦੇ, ਤੇ ਚਲਾਵੇ ਚਲੂਵੇ ਦਾ ਬਾਹਲਾ ਵਧੀਆ ਭੱਟੀ ਸਾਹਿਬ।
ਜਮਨ। ਅੱਛਾ,
ਕੰਮ ਕੁਮ ਬਹੁਤ ਹੋਇਆ ਪਿਆ ਟਰੈਕਟਰ ਦਾ, ਪੂਰਾ ਬਾਹਲਾ ਹੋਇਆ ਪਿਆ।
ਇਹਦਾ
ਜੇ ਤੈਨੂੰ ਆਹ ਟੱਪ ਜਿਹਾ ਖੋਲ ਕੇ ਦਿਖਾਵਾਂ, ਰੇਡੀਏਟਰ ਤੋਂ ਲੈ ਵਾਟਰ ਬਾਡੀ ਤੋਂ ਸਾਰਾ ਹੀ ਫੁੱਲ ਕੰਮ ਹੋਇਆ ਪਿਆ ਬਾਈ।
ਫਿਰ ਪੈਸੇ ਬਾਹਲੇ ਲਾਏ ਹੋਏ ਨੇ।
ਚਲਾਵੇ ਚਲੂਵੇ ਦਾ ਬਹੁਤ ਸੋਹਣਾ, ਬਹੁਤ ਪੈਸੇ BKT ਦੇ ਟਾਇਰ ਨਵੇਂ ਜਮਾਂ ਹੀ।
ਹੁਣ ਇਹਦੇ ਜਿਵੇਂ ਪੈਸੇ ਲੱਗੇ ਹੋਏ ਆ ਉਨੇ ਆਪਾਂ ਤਾਂ ਨਹੀਂ ਮੰਗਾਂਗੇ,
ਨਾ ਆਪਾਂ ਨਹੀਂ ਮੰਗਦੇ, ਆਪਾਂ 2.75 ਕਹਿੰਦੇ, ਜਾਣੀ ਕਿ ਲਾ ਕੇ ਚੱਲੋ ਵੀ 2,55,000 ਦਾ ਦੇ ਦਾਂਗੇ, 2.5 ਦਾ ਦੇ ਦਾਂਗੇ।
ਫਿਰ ਤਾਂ 2.5 ਲੱਖ ਦਾ ਬਣਿਆ ਪਿਆ।
ਐਡਾ ਟਰੈਕਟਰ ਆ ਦੱਸ ਬਾਈ, ਕਹਿੰਦੇ ਜੋ ਮਰਜ਼ੀ ਚਲਾਈ ਜਾਓ ਇਹਦੇ ਨਾਲ।
ਹਾਂ, 7 ਮਾਡਲ 2.5 ਲੱਖ ਦਾ ਬਣਿਆ ਪਿਆ। ਤੇ ਬਈ ਜਿਹੜਾ ਆਹ ਖੜਾ 843 ਯਾਰ ਆਹ
ਇਹ 843 ਬਾਈ 2023 ਮਾਡਲ।
ਬਈ, ਇੱਕ ਸੱਜਣ ਨਾ ਮੈਨੂੰ ਫੋਨ ਲਾਵੇ, ਕਹਿੰਦਾ ਬਈ ਮੈਨੂੰ 843 ਦਵਾ 4x4, ਮੈਨੂੰ ਇਹ ਕਿਤੋਂ ਟਰੈਕਟਰ ਹੀ ਨਹੀਂ ਮਿਲਿਆ
ਹਾਂਜੀ, ਇਹ ਮਿਲਦੇ ਨਹੀਂ, ਬਹੁਤ ਘੱਟ ਆਏ ਹੋਏ ਨੇ ਬਾਈ।
ਹਨਾ। ਹੁਣ ਪਤਾ ਨਹੀਂ ਸੱਜਣ, ਚਲੋ ਜੇ ਵੀਡੀਓ ਦੇਖਦਾ ਹੋਇਆ।
ਪੂਰਾ ਸੋਹਣਾ ਟਰੈਕਟਰ, ਚਲਾਵੇ ਚਲੂਵੇ ਦਾ ਤੇਲ ਖਰਚਾ ਬਹੁਤ ਘੱਟ ਆ ਬਾਈ, ਨਹੀਂ ਨਾ ਆਉਂਦਾ ਹੀ ਆ।
ਠੀਕ ਹੈ ਜੀ, ਸਹੀ।
ਹਾਂ, ਬੜਾ ਵਧੀਆ ਟਰੈਕਟਰ ਨੇ, ਬਹੁਤ ਵਧੀਆ ਟਰੈਕਟਰ ਆ।
ਟਰੈਕਟਰ ਇੰਨਾ ਵਧੀਆ ਧਰਮੇ ਮੱਖੀ ਜਾਂਦਾ, ਦਾਗ ਨਹੀਂ ਕਿਤੇ।
ਕੰਮ ਬੜਿਆ ਜਿੰਨਾ ਹੀ ਕਰੀ ਜਾਂਦਾ ਬਾਈ 4x4 ਕਰਕੇ। ਪੂਰਾ ਵਧੀਆ ਟਰੈਕਟਰ ਆ, ਦੇਖ ਲੈ ਨਵੇਂ ਵਰਗਾ ਪਿਆ ਜਮਾਂ ਹੀ।
ਇਹ ਤਾਂ ਗੱਲ ਪੰਜਾਬ ਨੰਬਰ ਹੀ ਫਸਟ ਪਾਰਟੀ ਆ ਬਈ।
ਹਾਂ, ਨਵਾਂ ਪੰਜਾਬ ਫਸਟ ਪਾਰਟੀ ਦਾ ਟਰੈਕਟਰ ਚੱਲ ਗਿਆ, 500-600 ਘੰਟਾ ਚੱਲਿਆ ਬਾਂ ਜੀ ਸਿਰਫ
ਇਹ ਤਾਂ ਨਏ ਚੱਲ ਕਿੰਨਾ ਕੁ ਗਿਆ ਹੁਣ ਇਹ? ਸਿਰਫ ਹੀ ਧਰਮੇ 500 ਘੰਟਾ ਚੱਲਿਆ ਹੋਇਆ, ਜਮੀ ਨਵਾਂ ਖੜਾ 4x4 843 ਸਵਰਾਜ।
500-600 ਘੰਟਾ ਜਮਾਂ ਹੀ ਨਵਾਂ ਪਿਆ ਬਾਈ,
ਬਈ ਐਂ ਦੱਸ ਤੇ
ਟਾਇਰ ਟੂਰ ਨਵੇਂ ਵਰਗੇ ਪਿਆ ਦੇਖ ਲੈ ਜਮਾਂ।
ਇਹ ਟਰੈਕਟਰ ਬਣੂ ਕਿੰਨੇ ਦਾ?
ਬਣੂ ਇਹ ਊਂ ਤਾਂ ਆਪਾਂ 6 ਪਲੱਸ ਕਹਿੰਦੇ ਆ, ਜਾਣੀ ਫਿਰ 5,90,000 ਦਾ। ਹੋਰ ਵੀ ਕਰਦਾ ਕੋਈ ਗੱਲ ਨਹੀਂ ਆ ਤਾਂ ਜੇ ਕੋਈ ਆਪਾਂ ਨੂੰ
ਚੱਕੋ ਮਿੱਤਰੋ, ਇਹ 5,80,000 ਦੇ ਵਿੱਚ ਲੈ ਜਾਓ ਜਾਂ ਟਰੈਕਟਰ ਜੇ ਕੋਈ ਸੱਜਣ ਖਰੀਦਣਾ ਚਾਹੁੰਦਾ।
ਦੇ ਦਾਂਗੇ ਬਾਈ, ਕੋਈ ਗੱਲ ਦੇ ਦਾਂਗੇ ਬਾਈ।
ਤੇ ਜਿਹੜਾ ਲੱਗਦਾ ਸੀ ਇਹਦਾ ਵੱਡਾ ਭਾਈ ਖੜਾ ਇੱਧਰਲੇ ਪਾਸੇ, ਇਹ 20 ਮਾਡਲ ਹੈ, ਇਹਦੇ ਮੂਹਰਲੇ ਟਾਇਰ ਜਮੇ ਨਵੇਂ।
ਹੋਰ ਇਹ 20 ਮਾਡਲ ਆ ਬਾਈ। ਹਾਂ ਜੀ, ਮੁਰਲੇ ਟਾਇਰ ਨਵੇਂ ਆਪਾਂ ਪਾਇਆ, ਨਾਲ ਦੇ ਵੀ ਪਾਇਆ, ਪਿਛਲੇ ਨਾਲ ਦੇ ਆ, 2020 ਦੇ ਹੀ ਪਾਇਆ ਹੋਇਆ।
ਅੱਛਾ, ਪਿਛਲੇ ਟਾਇਰ ਨਾਲ ਦੇ ਨੇ, ਵੇਟ ਬੂਟ।
ਹਾਂ ਜੀ ਹਾਂ, ਇਹ ਜਣੇ ਪਵਾਇਆ ਹੋਇਆ ਬੰਦੇ ਨੇ 20 ਚ ਪਵਾ ਲਏ ਹੋਣੇ ਜਦੇ।
ਅੱਛਾ,
ਇਹ ਰੇਡੀਅਲ ਵਰਗੇ ਆਉਂਦੇ ਆ, ਉਹ ਹੈ ਰੇਡੀਅਲ ਨਹੀਂ ਹੈਗੇ, ਇਹ ਬਾਹਰ ਬੂਰ ਨੂੰ ਭੇਜਦੇ ਟਾਇਰ, ਕਹਿੰਦੇ ਇਦਾਂ ਦੇ ਬਣਾ ਕੇ।
ਓਕੇ ਓਕੇ ਓਕੇ, ਠੀਕ ਹੈ ਜੀ।
ਇਹ 65,000 ਦੇ ਟਾਇਰ ਆ ਬਾਈ ਊਂ ਨਵੇਂ।
ਭਾਈ ਇਹ ਕਿੰਨੇ ਦਾ ਬਣੂ ਟਰੈਕਟਰ?
ਇਹ ਆਪਾਂ 6,80,000 ਕਹਿੰਦੇ ਆ ਭੱਟੀ ਸਾਹਿਬ।
ਉਹ ਇਹ 'ਚ ਚੱਲਿਆ ਕਿੰਨਾ ਕੁ ਹੋਇਆ?
ਚੱਲਿਆ ਹੋਇਆ ਇਹ 700, ਕਿੰਨਾ ਵੱਧ ਚੱਲਿਆ ਹੋਇਆ ਹੈ ਨਾ। ਇਹ 1800 ਘੰਟਾ ਚੱਲਿਆ ਹੋਇਆ ਬਾਈ।
1800 ਘੰਟਾ।
1800, 2000।
ਇਹਨੂੰ ਆ ਖੋਲੂਗੇ ਵਿੱਚੋਂ, ਚੈੱਕ ਕਰੀਏ?
ਹਾਂ ਜੀ ਹਾਂ, ਵਿੱਚੋਂ ਤਾਂ ਦੇਖ ਲੈ ਬਾਈ, ਜਮਾਂ ਹੀ ਨਵਾਂ ਹੀ ਪਿਆ ਵਿੱਚੋਂ ਤਾਂ।
ਦੇਖਦਾ ਮੈਂ।
ਰੇਡੀ ਰੂਡੀਟਰ ਦਿਖਾ ਬਾਈ ਮਾੜਾ ਜਿਹਾ ਧਰਮੇ, ਦੇਖ ਪਿਆ ਜਮਾਂ ਹੀ ਨਵਾਂ ਟਰੈਕਟਰ ਦਾ, ਨਵਾਂ ਪਿਆ ਜਮਾਂ ਹੀ।
ਦੇਖੋ।
ਟਾਇਰ ਵੀ ਦੇਖ ਲੈ ਮੁਰਲੇ ਨਵੇਂ ਨੇ, ਪਿਛਲੇ ਭੱਟੀ ਸਾਹਿਬ 90 ਪੈਸੇ ਨੇ।
ਜਮ
ਕੋਈ ਨਹੀਂ, ਲਾ ਦੇਣਗੇ ਮੁੰਡੇ, ਕੋਈ ਗੱਲ ਨਹੀਂ। 6,80,000 ਡਿਮਾਂਡ ਕਰਦੇ ਆ ਇਹਦੀ ਆਪਾਂ, ਜਾਣੀ 6.60 ਕੁ ਦਾ ਕਹਿੰਦੇ ਆ, ਦੇ ਦਾਂਗੇ।
ਮਾਨ ਤਾਨ ਕਿੰਨਾ ਕੁ ਹੋ ਜੂ? 6.5 ਦਾ ਬਣੂਗਾ।
ਤੂੰ ਹੋਰ ਚੱਕ ਦਿਆ ਕਰ, ਦੇ ਦਾਂਗੇ ਫਿਰ ਜਾਂ ਹੁਣ ਤੂੰ ਕਹਿਤਾ।
ਹਾਂ, ਚੱਕੋ ਮਿੱਤਰੋ, 6.5 ਲੱਖ ਦਾ ਟਰੈਕਟਰ 4x4 855 Swaraj model
model ਹੈਗਾ ਵਾ 20, 2020।
2020। ਤੇ ਜਿਹੜਾ ਆਹ ਖੜਾ ਵੀ 855, ਅੱਛਾ ਇਹ 21 ਆ।
ਇਹ 2021 ਹੈ। ਇਹਦੇ ਵੀ ਨਾਲ ਦੇ ਹੀ ਟਾਇਰ ਆ ਬਾਈ। ਇਹ 11 12, ਹਾਂ ਨਾਲ ਦੇ ਹੀ ਆ ਬਾਈ।
ਚਾਰੇ ਟਾਇਰ ਨਾਲ ਦੇ ਨੇ ਇਹਦੇ ਬਈ।
ਇਹ 11 1200 ਘੰਟਾ ਚੱਲਿਆ ਹੋਇਆ, ਘੋੜਾ ਬੰਪਰ ਲੱਗਿਆ ਪਿਆ।
ਫਿਰ ਇਹ
ਟਰੈਕਟਰ ਇਹ ਵੀ ਚੰਗਾ ਪੂਰਾ, ਟਰੈਕਟਰ ਫੁੱਲ ਵਧੀਆ ਬਾਈ।
ਇਹ ਕਿੰਨੇ ਦਾ ਬਣੂਗਾ ਬਾਈ ਫਿਰ?
ਇਹਦੀ ਡਿਮਾਂਡ 6.5 ਕਰਦੇ, ਸਵਾ ਕਿਸੇ ਦਾ ਭੱਟੀ ਸਾਹਿਬ ਦੇ ਦਾਂਗੇ।
21 ਮਾਡਲ 6.25 ਲੱਖ ਦਾ।
ਹਾਂ, 6,25,000 ਦਾ ਦੇ ਦਾਂਗੇ।
ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ?
ਇਹ 2013 ਮਾਡਲ ਆ ਜੀ, ਕਿਰਲੋਸਕਰ ਇੰਜਣ ਚ ਆ।
ਹਾਂ ਜੀ,
ਟਰੈਕਟਰ ਇਹ ਵੀ ਚੰਗਾ ਪੂਰਾ, ਮਾੜੀ ਮੋਟੀ ਟੱਚਿੰਗ ਟੂਚਿੰਗ ਹੈਗੀ ਆ ਜਾਣੀ ਇੱਥੇ।
ਓਕੇ। ਮਾੜੀ ਮੋਟੀ ਤਾਂ ਹੈਗੀ ਮੈਨੂੰ ਲੱਗਿਆ।
ਊਂ ਟਰੈਕਟਰ ਚਲਾਵੇ ਚਲੂਵੇ ਦਾ ਬਹੁਤ ਸੋਹਣਾ, ਟਾਇਰਾਂ ਟੂਰਾਂ ਦਾ ਖਰਾ, ਡੈਕ ਡੁੱਕ ਲੱਗਿਆ ਹੋਇਆ, ਭਰਿਆ ਪਿਆ ਟਰੈਕਟਰ ਬਾਈ।
ਅੱਛਾ।
ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਲਾ ਬੰਪਰ ਤੋਂ ਸਾਰਾ ਕੁਝ, ਜਾਣੀ ਕਰਾਉਣ ਦੀ ਲੋੜ ਨਹੀਂ ਕੁਛ ਵੀ।
ਉਦਾਂ ਵੀ ਖੜਾਵਾ ਚੰਗਾ ਟਰੈਕਟਰ ਦਾ ਬਾਈ।
ਪੂਰਾ ਜੜਤੀ ਦਾ ਫੁੱਲ ਵਧੀਆ।
ਬਈ ਇਹਦੀ ਕੀ ਡਿਮਾਂਡ ਰਹੂਗੀ?
ਡਿਮਾਂਡ 4.5 ਕਰਦੇ ਆ ਜੀ।
4.5 ਲੱਖ,
ਹਾਂ, 4.25 ਦਾ ਦੇ ਦਾਂਗੇ।
4,25,000 ਦਾ।
ਹਾਂ ਜੀ,
ਫਿਰ 20 ਮਾੜੀ ਹੁੰਦੀ ਆ, ਮੈਂ 20 ਨਹੀਂ ਕਹਿੰਦਾ ਯਾਰ। ਹੈਂ,
ਤੇਰੀ ਮਰਜ਼ੀ ਆ ਫਿਰ।
ਲੈ ਮਿੱਤਰੋ, ਆਪ ਹੀ ਆ ਕੇ ਮਾਣ ਤਾਣ ਕਰਾ ਲਿਓ ਯਾਰ, ਹਨਾ।
ਹਾਂ, ਆਪ ਹੀ ਕਰ ਲਿਓ, ਕੋਈ ਗੱਲ ਨਹੀਂ।
ਹਾਂ, ਤੇ ਬਈ ਜਿਹੜਾ ਆਹ ਖੜਾ ਇੱਧਰਲੇ ਪਾਸੇ
ਇਹ ਛੋਟੇ ਕੰਮਾਂ ਨੂੰ ਜੇ ਕੋਈ ਚਾਹੀਦਾ ਭੱਟੀ ਸਾਹਿਬ, 2004 ਮਾਡਲ ਆ ਇਹ।
24 ਦਾ ਸਵਰਾਜ। ਅੱਛਾ, ਮਾਡਲ 4 ਆ ਬਈ ਇਹ।
2004 ਆ, ਟਰਾਲੀ ਟਰੂਲੀ ਨੂੰ ਛੋਟਾ।
ਇਹਦਾ ਨੰਬਰ ਪੰਜਾਬ ਦਾ ਹੀ ਆ।
ਹਾਂ, ਨੰਬਰ ਪੰਜਾਬ ਆ।
ਕੰਡੀਸ਼ਨ ਤਾਂ ਓਰੀਜਨਲ ਲੱਗਦਾ ਇਹ, ਹਨਾ।
ਕੰਡੀਸ਼ਨ ਦਾ ਓਰੀਜਨਲ ਆ ਸਾਰਾ। ਹਾਂ ਜੀ ਹਾਂ, ਜਿਹੇ ਜੀ ਵੀ ਹੈਗੀ ਵਿਚਾਰੇ ਦੀ ਓਰੀਜਨਲ ਆ ਜਾਣੀ।
ਕਿੰਨੇ ਕੁ ਦਾ ਬਣੂ ਬਈ?
2004 ਮਾਡਲ ਆ, 1.30 ਦਾ ਕਹਿੰਦੇ ਆ ਜੀ।
ਬਈ ਆਹ ਖੁਸ਼ਕ ਜੇ ਕਿਵੇਂ ਹੋਏ ਹੋਣੇ ਇਹਦੇ?
ਟੈ ਆਹ ਮਗਰਾੜ ਖੁੜਨ ਖੁੜਨ ਕਰਕੇ ਬਾਈ, ਕੋਈ ਟਰਾਲੀ ਟਰੂਲੀ ਨੂੰ ਚੱਲਦਾ ਹੋਊ ਤਾਂ ਭਗਤ ਰਾਮ।
ਇਹ ਖੜਨ ਕਰਕੇ ਇਹ।
ਹਾਂ, ਉਹ ਵਧੀਆ, ਬਾਡੀ ਬੂਡੀ ਦਾ ਬਹੁਤ ਸੋਹਣਾ ਬਾਈ, ਸੋ ਸੂ ਦਾ ਵਧੀਆ, ਮਗਰਾਟ ਜੇ ਹੋਏ ਪਏ ਨੇ ਇਦਾਂ ਜਾਂ ਦੁਬਾਰੇ ਲਵਾਏ ਹੋਏ ਲੱਗਦੇ ਆ ਬਾਈ ਇਹ।
ਹਾਂ, ਹੋ ਸਕਦਾ ਲੱਗੇ ਹੁਣ।
ਬਾਕੀ ਦਾ ਸਾਰਾ ਓਰੀਜਨਲ ਆ ਟਰੈਕਟਰ।
ਇਹਦੀ ਕੀ ਡਿਮਾਂਡ ਆ ਬਾਈ?
1.30 ਕਹਿੰਦੇ ਆ ਵੀਰੇ, ਕਰ ਦਾਂਗੇ ਮੌਕੇ ਤੇ।
1,30,000 ਹੀ।
ਹਾਂ, ਬਾਕੀ ਕੋਈ ਨਹੀਂ, ਉਹ ਟਰੈਕਟਰ ਚੰਗਾ ਬਾਈ।
ਕਿੰਨੇ ਤੱਕ ਦਾ ਦੇ ਦਾਂਗੇ ਮੌਕੇ ਤੇ, ਐਂ ਦੱਸ ਲੈ ਥੋੜਾ ਜਿਹਾ।
ਮੈਂ 20 ਦਾ ਦੇ ਦਾਂਗੇ।
20 ਦਾ?
ਹਾਂ, ਨਾ, 15 ਦੇ ਦਾਂ।
10 ਦਾ ਹੋ ਜੂ? 1,15,000 ਦਾ ਸਵਰਾਜ 724 ਸਵਰਾਜ 1,15,000 ਦਾ।
ਹਾਂ, 15 ਦੇ ਦਾਂ। ਹੋਰ ਸੋਹਣਾ ਟਰੈਕਟਰ ਪੂਰਾ ਬਾਈ।
ਮਾਡਲ 4 ਦੱਸਿਆ ਸੀ ਬਈ?
ਹਾਂ, 2004 ਮਾਡਲ ਆ, ਪੰਜਾਬ ਨੰਬਰ, ਕਾਗਜ਼ ਪੱਤਰ ਸਾਰੇ ਹਾਜ਼ਰ ਨੇ।
4 ਮਾਡਲ, ਪੰਜਾਬ ਨੰਬਰ, ਕੰਡੀਸ਼ਨ ਦਾ ਓਰੀਜਨਲ ਇਹ।
ਪੂਰਾ ਸੋਹਣਾ ਟਰੈਕਟਰ ਬਾਈ, ਪੂਰਾ ਚੰਗਾ ਚਲਾਵੇ ਤਾਂ ਬਾਹਲਾ ਚੰਗਾ ਬਾਈ।
ਊਂ ਚੱਲ ਚਲਾਵੇ ਤਾਂ ਕਿਵੇਂ ਇੰਜਨ ਗੇਅਰ ਦਾ? ਅੱਛਾ ਜੀ।
ਹਾਂ, ਫੁੱਲ ਚੰਗਾ।
ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ 35 ਦਾ?
ਇਹ ਬਾਈ 1998 ਮਾਡਲ ਆ।
ਅਸੀਂ 98 ਮਾਡਲ ਆ।
ਹਾਂ ਜੀ, 98, ਇਹ ਵੀ ਚੰਗਾ। ਅਜੇ ਧੋਣ ਧਾਣ ਵਾਲਾ ਇਹ ਵੀ ਲੈ ਕੇ ਆਇਆ ਭੱਟੀ ਸਾਹਿਬ।
ਇਹਦਾ ਵੀ ਪੰਜਾਬ ਨੰਬਰ ਆ। ਓਕੇ, ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੈ ਨਾ?
ਇਹ 1.35 ਦਾ ਕਹਿੰਦੇ ਆ ਆਪਾਂ, 1.35 ਦਾ ਕਹਿੰਦੇ ਆ, 1.25 ਦਾ ਦੇ ਦਾਂਗੇ।
ਹਾਂਜੀ, ਇਹ ਉਹਦੇ ਨਾਲੋਂ ਮਹਿੰਗਾ ਇਹ ਉਹਦੇ ਨਾਲੋਂ ਮਹਿੰਗਾ।
ਓਰੀਜਨਲ ਆਉ ਹੈ ਜੀ। ਇਹ ਫਿਰ ਵੱਡਾ ਵੀਰੇ, ਉਹ ਥੋੜਾ ਛੋਟਾ, ਇਹ ਵੱਡਾ ਭਾਈ ਉਹਦਾ।
ਹਾਂ, 24 ਤੋਂ 10 ਕ 11 ਕ ਦਾ ਫਰਕ ਹੈ।
ਇਹਨਾਂ ਦਾ ਵੱਡਾ ਭਾਈ ਉਹ 855।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹੈ।
ਤੇ ਬਈ ਜਿਹੜੀਆਂ ਆਹ ਟਰਾਲੀਆਂ ਖੜੀਆਂ ਨੇ?
ਟਰਾਲੀਆਂ ਇਹ 16 7 ਨੇ ਬਾਈ।
ਦੋਨਾਂ ਹੀ?
ਦੋਨੇ 16 7 ਨੇ।
ਮੈਂ ਸਾਈਡ ਤੋਂ ਦਿਖਾਈ।
ਰੇਲ ਦਾ ਹਿੱਸਾ ਲੱਗਿਆ ਹੋਇਆ, ਟਾਟਾ ਸੇਲ ਦਾ ਮਾਲ ਲੱਗਿਆ ਹੋਇਆ ਇਹਨਾਂ ਨੂੰ।
ਟਾਟਾ ਸੇਲ ਦਾ ਮਾਲ ਲੱਗਿਆ ਹੋਇਆ, ਰੇਲ ਦਾ ਹਿੱਸਾ ਲੱਗਿਆ ਹੋਇਆ।
ਬਾਈ ਚਾਸੀ ਐਮਸੀ ਦੀ ਆ।
ਓਕੇ।
ਤੇ ਜਾਲੀ ਜੂਲੀ ਸਾਰੀ ਲੱਗੀ ਆ, ਬਿਨਾਂ ਜੈਕ ਤੋਂ ਨੇ। ਟਰਾਲੀਆਂ ਚੰਗੀਆਂ ਨੇ ਪੂਰੇ, 3 ਲੱਖ ਦੀ ਟਰਾਲੀ ਦੇ ਦਿੰਦੇ ਆਪਾਂ।
16 ਫੁੱਟੀ।
ਟੂਰ ਵਿੱਚ ਟਾਇਰ, ਹਾਂ।
16 ਫੁੱਟੀ ਸਮੇਤ ਟਾਇਰ, ਨਵੀਂ ਟਰਾਲੀ 3 ਲੱਖ ਦੀ।
3 ਲੱਖ ਦੀ ਦੇ।
3 ਲੱਖ ਦੇ ਵਿੱਚੋਂ ਜੇ ਮੈਂ ਕਹਾ ਮਾਣ ਤਾਣ ਕਰ ਦੋਗੇ?
ਵੱਧ ਮੰਗਦੇ ਉਹ, ਤਿੰਨ ਹੀ ਕਿਹਾ, ਕਰ ਵੀ ਦੇਵਾਂਗੇ ਫਿਰ, ਕੋਈ ਨਹੀਂ ਹੋਰ।
ਲੈ ਮਿੱਤਰੋ, ਲੁੱਟੋ ਮੇਲਾ।
ਕਰਦਾ ਕੋਈ।
ਠੰਡੀ ਰੁੱਤ ਦੇ ਵਿੱਚ ਗਰਮ ਮਾਹੌਲ ਬਣਾਤਾ। 3 ਲੱਖ ਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ, ਚਾਹੇ ਇਹ ਲੈ ਜਾਓ ਚਾਹੇ ਇਹ ਲੈ ਜਾਓ।
ਇਹ ਜਿਹੜੀ ਮਰਜ਼ੀ ਲੈ ਜਾਓ ਬਾਈ, ਕੋਈ ਨਹੀਂ।
ਹਨਾ? ਹਾਂ, ਤੇ ਬਈ ਕਈ ਵਾਰ ਬਈ ਹੋਰ ਵੀ ਹੈ, ਜਿਵੇਂ ਕੋਈ 14 ਫੁੱਟੀ ਲੈਣੀ ਹੋਵੇ ਕਿਸੇ ਨੇ, ਨਹੀਂ ਜੇ ਨਵੀਂ ਚਾਹੀਦੀ ਹੋਵੇ ਕਿਸੇ ਨੂੰ 14 ਫੁੱਟੀ ਲਿਆ
ਨਵੀਂ ਵੀ ਕਰਾ, 14 ਖੜੀ ਆ ਬਾਈ, ਉਹ ਡਬਲ ਜੈਕ 14 ਵੀ ਖੜੀ ਆ। ਉਹਦੇ ਪਿੱਛੇ ਵੀ ਖੜੀ ਆ, ਹਾਂ, ਟਰਾਲੀਆਂ ਖੜੀਆਂ, ਉਹ ਸਾਡੇ ਚ 11 ਖੜੀ ਆ।
ਜਿਹੜੀ ਉਹ ਖੜੀਆਂ ਨੇ? ਉਹ ਜਿਹੜੀ ਸੈਕੰਡ ਹੈ?
ਹਾਂ ਜੀ, ਸੈਕਿੰਡ ਦਾ ਵਿੱਚੋਂ ਦੇਖ ਲੈ ਫਰਸ਼ ਫੁਰਸ਼ ਬਾਈ।
ਹਾਂ।
ਨਵੇਂ ਵਰਗਾ ਪਿਆ ਹਜੇ, ਇਹਨਾਂ ਦੇ ਹੋਊਗੀ ਜਰ ਪਈ ਹੋਈ ਇਹਦੇ।
ਅੱਛਾ ਜੀ।
ਦੇਖੀ ਧਰ ਮੈਂ ਵਿੱਚੋਂ ਦਿਖਾ, ਦੇਖ ਲੋਹਾ ਪੁਰਾਣਾ ਭੱਟੀ ਸਾਹਿਬ।
11 11 6.5 ਦਾ ਸਾਈਜ਼ ਆ ਬਈ।
ਹਾਂ, ਪੁਰਾਣਾ ਲੋਹਾ ਦੇਖ ਤੂੰ ਵਿੱਚੋਂ, ਇਹਨਾਂ ਨੂੰ ਵੀ ਦੇਖ ਲਈ ਵਿੱਚੋਂ, ਦੇਖ ਲੈ ਪਈ ਆ ਸਾਫ। ਦੇਖ ਲੈ ਕਿਤੋਂ ਗਲੀ ਗੁਲੀ ਹੈਗੀ, ਨਾਲੇ ਰੇਤਾ ਰੂਤਾ ਵੀ ਉੱਕਣੇ ਪਿਆ, ਬਹੁਤ ਵਧੀਆ ਲੋਹਾ।
ਇਹ ਤਾਂ ਜਮੀ ਨਵੀਂ ਪਈ ਆ ਬਈ। ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਆਪਾਂ 1.35 ਕਰਦੇ ਆ, 1.25 ਦੀ ਦੇ ਦਾਂਗੇ।
1,25,000 ਦੀ।
ਹਾਂ, ਵਧੀਆ ਟਰਾਲੀ ਆ, ਪੂਰੀ ਜੈਕ ਵਾਲੀ ਟਰਾਲੀ ਆ।
ਜੇਕਰ ਉਹ ਕਾਲੀ ਕਿੰਨੇ ਫੁੱਟੇ ਦੇ ਵਿੱਚ ਹੈ?
ਆ ਵੀ ਡਬਲ ਜੈਕ ਵਾਲੀਆਂ ਨੇ। ਉਹ 16 7 ਆ ਜੀ, ਉਹ ਵੀ ਡਬਲ ਜੈਕ ਆ।
ਮਠਾੜੂ ਦੀ ਹੈ ਉਹ?
ਆਹ ਮਠਾੜੂ ਵਾਲਿਆਂ ਦੀ ਆ ਜੀ।
ਓਕੇ, ਉਹਦੀ ਕੀ ਡਿਮਾਂਡ ਆ ਬਈ?
ਉਹ ਬਾਈ 4.5 ਦੀ ਆਪਾਂ ਦੇ ਦਿੰਦੇ ਹੁੰਦੇ ਆ ਬਿਨਾਂ ਟਾਇਰਾਂ ਤੋਂ, ਹਾਂਜੀ।
4.5 ਲੱਖ ਦੀ। 14 ਫੁੱਟੀ?
ਹਾਂ, ਸਾਰੀ ਟਾਟਾ ਸੇਲ ਦਾ ਮਾਲ।
ਉਹਦਾ ਵਜਨ ਬਹੁਤ ਹੋਊ ਫਿਰ।
ਵਜਨ ਉਹਦਾ 34 ਕੁ ਕੁਇੰਟਲ ਆ।
34 ਕੁਇੰਟਲ ਵਜਨ ਹੈ।
ਹਾਂ ਜੀ, ਆਪਣੀਆਂ ਦਾ ਇਹਨਾਂ ਦਾ ਇਹ ਆਪਾਂ ਦੇ ਇਹਦਾ 24 ਕੁ ਕੁਇੰਟਲ ਹੁੰਦਾ, 14 7 ਆ।
ਤੇ ਆਹ ਜਿਹੜੀ ਆ ਖੜੀ ਆ? ਓਕੇ।
ਹਾਂ ਜੀ, ਇਹ 14 7 ਆ, ਇਹ ਆਪਾਂ ਦੇ ਦਾਂਗੇ 275 ਦੀ। ਮਾੜਾ ਮੋਟਾ ਕਰ ਦਾਂਗੇ ਮੌਕੇ ਤੇ ਜੀ।
2,75,000 ਦੀ। ਠੀਕ ਹੈ ਜੀ। ਜਿਹੜੇ ਇੱਧਰਲੇ ਪਾਸੇ ਆਹ ਤਾਂ ਨਹੀਂ ਗੱਡੀਆਂ ਵੇਚਣੀਆਂ ਆਪਾਂ ਨੇ?
ਨਾ, ਗੱਡੀ ਇੱਕ ਕੀਆ ਵੇਚਣੀ ਆ, ਉਹ ਚੱਲ ਦਿਖਾਉਣੀ ਆ।
ਧਰਮੇ ਹੋਰ ਇੱਕ ਜਿਹੜੀ ਹੋ ਖੜੀ ਆ।
ਹਾਂ ਜੀ, ਉਹ ਕੀਆ ਵੇਚਣੀ।
ਉਹ ਅੱਛਾ, ਫਾਰਚੂਨਰ ਲਿਆਂਦੀ, ਕੀ ਆ ਵੇਚਣੀ ਆ?
ਹਾਂ ਜੀ ਹਾਂ।
ਇਹ ਕਿੰਨਾ ਮਾਡਲ ਹੈ?
ਇਹ 2019 ਦੇ ਲਾਸਟ ਆ, 11ਵੇਂ ਮਹੀਨੇ ਦੀ ਬਾਈ।
ਕੰਡੀਸ਼ਨ ਦੀ ਸਾਰੀ ਓਰੀਜਨਲ ਹੈ?
ਸਾਰੀ ਸਾਰੀ ਓਰੀਜਨਲ ਗੱਡੀ ਆ।
ਬੀਮਾ ਬੂਮਾ ਗੱਡੀ ਦਾ ਹੈਗਾ ਤਾਂ?
ਬੀਮਾ ਹੈਗਾ, ਸਾਲ ਦਾ ਪਿਆ ਉਹ, ਮੈਨੂੰ ਲੱਗਦਾ 10 ਮਹੀਨੇ ਦਾ ਪਿਆ ਬਾਈ, 10 11 ਦਾ।
ਅੱਛਾ, ਟਾਇਰ ਕਿਹੜੀ ਕੰਪਨੀ ਦੇ ਨੇ? ਮੈਚਲਨ ਦੇ?
ਟਾਇਰ ਮਿਚਲਨ ਦੇ ਚਾਰੇ, ਅਨਯੂਜ਼ਡ ਸਟਿੱਪਣੀ ਆ, ਸਨ ਰੂਫ ਵਾਲੀ ਆ, ਆਟੋਮੈਟਿਕ ਆ।
ਓਕੇ। ਉਹ ਚੱਲ ਕਿੰਨੀ ਕੁ ਗਈ ਉਹ?
ਚੱਲ ਗਈ 1,06,000।
ਕੀ ਕੀ ਮੰਗਦੇ ਹੋ ਇਹਦਾ?
ਮੰਗਦੇ ਆ ਤਾਂ ਬਾਈ 11.5।
11.5 ਲੱਖ ਮੌਕੇ ਤੇ?
ਹਾਂ, ਮੌਕੇ ਤੇ ਕਰ ਦਾਂਗੇ, ਕੋਈ ਨਹੀਂ, ਦੇ ਦਾਂਗੇ ਜੇ ਤੈਂ ਕਹਿਤਾ।
ਪੂਰੇ 11 ਦੀ ਹੋ ਜੂ? ਠੀਕ ਆ। ਤੇ ਹੁਣ ਦਿਖਾਉਣੇ ਤਾਂ ਤੁਹਾਨੂੰ ਫਾਰਮ ਟਰੈਕ ਖੜੇ ਨੇ ਮਿੱਤਰੋ ਲੈਣ ਲਈ। ਬਈ ਅਸੀਂ ਤੋਂ ਸ਼ੁਰੂਆਤ ਕਰਦੇ ਆ। ਆਹ ਕਿੰਨਾ ਮਾਡਲ ਹੈ ਸਤੀ?
ਕਰਦੇ ਬਾਈ, ਇਹ ਤੋਂ ਕਰ ਲਾ।
ਕਿੰਨਾ ਮਾਡਲ ਹੈ ਇਹ?
ਇਹ ਤਾਂ ਪਛਾਣ 'ਚ ਨਹੀਂ ਆਉਂਦਾ। 2005 ਆ ਲਾਡੀ ਇਹ, 2005।
ਪੰਜ ਮਾਡਲ।
ਹਾਂ, ਦੇਖ ਲੈ ਕਿੰਨਾ ਸੋਹਣਾ ਟਰੈਕਟਰ ਆ ਬਾਈ।
ਓਰੀਜਨਲ ਆ ਬਈ ਇਹ?
ਹਾਂ ਜੀ।
ਹੈ?
ਹਾਂ ਜੀ ਹਾਂ।
ਕੋਈ ਸ਼ੱਕੀ ਹਾਲਾਤ ਨਹੀਂ ਹੈ?
ਬਾਡੀ ਦਾ ਹੈਗਾ ਵੀਰੇ, ਬਾਡੀ ਦਾ ਹੈਗਾ, ਸ਼ੋ ਸ਼ੂ ਦੇ ਓਰੀਜਨਲ ਨੇ ਸਾਰੇ, ਸਾਰੇ ਓਰੀਜਨਲ ਨੇ ਸ਼ੋ ਦੇ।
ਅੱਛਾ, ਸੋ ਓਰੀਜਨਲ ਹੈ। ਪੰਜ ਮਾਡਲ।
ਪੰਜ ਮਾਡਲ।
ਨੰਬਰ ਕਿੱਥੋਂ ਦਾ ਇਹਦਾ? ਪੰਜਾਬ ਪਰ ਹਨਾ।
ਪੰਜਾਬ।
ਧਰਮੇ ਰਿਮ ਚੈੱਕ ਕਰਵਾਈ ਯਾਰ, ਲੈ ਟਾਇਰ ਵੀ ਨਵੇਂ ਵਰਗੇ ਨੇ ਬਈ।
ਤੁਹਾਡੇ ਏਰੀਏ ਦਾ। ਜਮਾ ਹੀ ਨਵੇਂ ਨੇ, ਵਰਗੇ ਕੀ ਨੇ।
ਹੂੰ।
ਇਧਰੋਂ ਵੀ ਆ ਜਾ ਲੈ ਪਿੱਛੋਂ ਹਟੀ ਬੜਾ ਪਤਾ
ਸੋਹਣਾ ਟਰੈਕਟਰ ਪੂਰਾ ਬਾਈ, ਚਲਾਵੇ ਚਲੂਵੇ ਦਾ।
ਬਾਈ ਕੀ ਡਿਮਾਂਡ ਹੈ ਸੱਤੇ ਦੀ?
2,60,000 ਆ ਬਾਈ।
2,60,000।
ਹਾਂ, ਕਰ ਦਾਂਗੇ ਹੋਰ ਮਾਣ ਤਾਣ, 2.5 ਦਾ ਦੇ ਦਾਂਗੇ।
2.5 ਦੇ ਵਿੱਚੋਂ ਵੀ ਮਾਣ ਤਾਣ
ਕਰ ਦਾਂਗੇ, ਕੋਈ ਗੱਲ ਨਹੀਂ। 60 ਆਪਣੇ ਕੋਲ ਵਾਹਵਾ ਨੇ ਐਤਕੀ ਲਿਆਂਦੇ ਬੜੇ ਔਖੇ।
ਜਿਹੜਾ ਆ ਖੜਾ ਵੀ ਆਹ?
ਇਹ 2006 ਮਾਡਲ ਆ, ਦੇਖ ਕਿੰਨਾ ਸੋਹਣਾ ਟਰੈਕਟਰ ਆ ਬਾਈ ਇਹ। ਤਿੰਨ ਲੱਗੂ ਰੰਗ ਆ, ਦੇਖ। ਲੱਗਦਾ ਨਾ ਓਰੀਜਨਲ ਆ ਵੀਰੇ।
6 ਮਾਡਲ।
ਕਈ ਵਪਾਰੀਆਂ ਤੋਂ ਵੀ ਚੈੱਕ ਕਰਾ ਲਿਆ, ਸਾਨੂੰ ਵੀ ਲੱਗਦਾ ਸੀ ਵੀ ਕਿਤੇ ਹੈ ਤਾਂ ਨਹੀਂ ਮਾੜਾ ਮੋਟਾ ਨਾ। ਕਈ ਆਪਣੇ ਕੋਲ ਆਏ ਨੇ, ਕਹਿੰਦੇ ਵੀ ਓਰੀਜਨਲ ਆ ਟਰੈਕਟਰ।
ਇਹ ਬਾਕੀ ਵੀ ਇਹ ਦੂਸਰੇ ਮਗਰਾਟਾਂ ਚ ਫੁੱਲ ਚ ਹੈ।
ਹਾਂ, ਇਹ ਡੀਲੈਕਸ ਆ ਬਾਈ।
ਅੱਛਾ, ਡੀਲੈਕਸ ਮਾਡਲ ਆ ਜਾਂਦਾ ਇਹ।
ਆਪਾਂ ਦਾ 100 ਦਾ ਤਾਂ ਸਾਰਾ ਓਰੀਜਨਲ ਆ, ਮਗਰਾਟਾਂ ਦਾ ਓਰੀਜਨਲ ਆ।
ਮਾਡਲ ਦੇ
ਆਹ ਹਜੇ ਮਾੜਾ ਮੋਟਾ ਕਰਤਾ ਸੀ ਨੇ।
8 ਮਾਡਲ?
ਇਹ 6।
6 ਮਾਡਲ ਹੈ।
6 ਮਾਡਲ। ਟਰੈਕਟਰ ਸੋਹਣਾ ਪੂਰਾ ਬਾਈ।
ਇੱਥੇ ਵੱਜਿਆ ਹੋਇਆ ਇਹਦੇ।
ਇਹ ਤਾਂ ਕਰਤਾ, ਬੈਟਰੀ ਬਾਕਸਾ ਕਰਤਾ, ਬੰਪਰ ਕਰਤਾ, ਜਿਵੇਂ ਬੰਪਰ ਦੇ ਨਾਲ ਆ ਵੀ ਮਾਰਤਾ ਬਾਡੀ ਬੂਡੀ ਦਾ ਨਹੀਂ, ਓਰੀਜਨਲ ਤੀ, ਸਾਰਾ ਓਰੀਜਨਲ ਤੀ।
ਹਿੱਸਾ ਟਾਈ ਰੜ ਜਿਹਾ ਵੱਜਿਆ ਹੋਇਆ। ਆ ਵੀ
ਇਹਦੀਆਂ ਫੋਟੋਆਂ ਹੈਗੀਆਂ ਆਪਣੇ ਕੋਲ।
ਅੱਛਾ ਜੀ।
ਨਵਾਂ ਹੀ ਪਿਆ ਤੀ ਵੀਰੇ ਜਮੀ।
ਊਂ ਚੱਲ ਚਲਾਵੇ ਤਾਂ ਕਿਵੇਂ ਬਾਈ ਇਹ?
ਬਾਹਲਾ ਚੰਗਾ ਆ, ਨਜਾਇਜ਼।
ਅੱਛਾ ਜੀ। ਪੈਰ ਪੂਰ ਦਾਣ ਧਰਮੇ ਦੇਖ ਲੈ ਸਾਰੇ ਸਹੀ।
ਪੂਰਾ ਸੋਹਣਾ ਪਿਆ ਤੀ ਟਰੈਕਟਰ, ਫੁੱਲ ਸੋਹਣਾ ਬਾਈ।
ਬਾਈ ਕਿੰਨੇ ਦਾ ਬਣੂਗਾ ਇਹ?
ਇਹ ਆਪਾਂ ਦੇ ਦਾਂਗੇ ਬਾਈ 2,35,000 ਕਹਿੰਦੇ ਆ, 2.25 ਦਾ ਦੇ ਦਾਂਗੇ ਭੱਟੀ ਸਾਹਿਬ।
ਓਕੇ। ਤੇ ਜਿਹੜਾ ਆਹ ਖੜਾ?
ਇਹ ਹੈਗਾ 2007 ਮਾਡਲ ਜੀ।
ਅੱਛਾ, ਇਹ 7 ਮਾਡਲ ਹੈ।
ਹਾਂ, ਇਹਦੇ ਵੀ ਡੈਕ ਡੁੱਕ ਲੱਗਾ ਹੈ, ਇਹ ਵੀ ਟਰੈਕਟਰ ਸਾਰਾ ਓਰੀਜਨਲ ਆ ਬਾਈ।
ਅੱਛਾ।
ਡੈਕ ਡੁੱਕ ਲੱਗਾ ਹੋਇਆ, ਪੱਖਾ ਲੱਗਿਆ, LED ਲਾਈਟਾਂ ਲੱਗੀਆਂ, ਬੰਪਰ ਲੱਗਿਆ, ਸਾਰਾ ਸੀਟ ਸੂਟ ਦੇਖ ਲੈ ਨਵੇਂ ਵਰਗੀ।
ਟਾਇਰ ਵੀ ਨਵੇਂ ਨੇ,
ਚੰਗਾ ਟਰੈਕਟਰ ਆ ਪੂਰਾ। ਥੱਲੇ ਵੀ ਚਾਦਰ ਲਵਾਈ ਹੋਈ ਅਗਲੇ ਨੇ ਵੀ ਰੰਗ ਰੁੰਗ ਨਾ ਉਤਰ ਜੇ।
ਵਾਹ ਓਏ, ਸਹੀ ਗੱਲ ਆ ਧਰਮੇ।
ਹਾਂ ਜੀ, ਨਹੀਂ ਤਾਂ ਪੱਲੀ ਪੁੱਲੀ ਬੰਨ੍ਹ ਲੈਂਦੇ ਨੇ ਲੋਕ। ਇਹਨਾਂ ਨੇ ਚਾਦਰੇ ਲਵਾਤੀ ਪੱਕੀ। ਟਾਇਰ ਟੂਰ ਨਵੇਂ ਨੇ ਬਾਈ, ਮੁਰਲੇ ਨਵੇਂ ਵਰਗੇ ਨੇ।
ਰਿਮ ਰੁਮ ਦਾ ਟਰੈਕਟਰ ਬਹੁਤ ਸਾਫ।
ਮੈਂ ਕਹਿੰਦਾ ਫੁੱਲ ਸੋਹਣਾ ਟਰੈਕਟਰ ਪਿੱਛੋਂ ਦਿਖਾ ਦੇ ਬਾਈ।
ਇਧਰੋਂ ਪਿੱਛੋਂ ਦਿਖਾਈ ਆ ਕੇ। ਹਾਂ ਲੈ।
ਪੂਰਾ ਚੰਗਾ ਟਰੈਕਟਰ ਆ।
ਦੇਖੀ ਟਿਊਬਾਂ ਟਾਬਾਂ ਦਾ, ਮਗਰਾਟਾਂ ਦੀ ਜੜਾਂ ਜੁੜਾਂ ਨਹੀਂ, ਵੈਸੇ ਉਦਾਂ ਹੀ ਗਲ ਜਾਂਦੇ ਨੇ ਇਹ। ਕਿੰਨਾ ਸੋਹਣਾ ਪਿਆ ਲੈ।
ਪੂਰਾ ਚੰਗਾ ਟਰੈਕਟਰ ਆ ਭੱਟੀ ਸਾਹਿਬ।
ਇਹਦੀ ਸਿੱਧੇ ਕੀ ਡਿਮਾਂਡ ਆ ਬਾਈ?
ਟਾਇਰ ਵੀ ਨਵੇਂ ਨੇ, ਡੈਕ ਵੀ ਲੱਗਿਆ ਹੈ, ਇਹਦਾ ਕਰਾਉਣਾ ਵੀ ਕੁਝ ਨਹੀਂ ਅਗਲੇ ਨੇ ਬਾਈ ਜਾ ਕੇ।
ਓਕੇ।
ਇਹ ਆਪਾਂ ਡਿਮਾਂਡ 2.85 ਕਰਦੇ ਆ।
2,85,000।
2,70,000 ਦਾ ਦੇ ਦਾਂਗੇ।
ਠੀਕ ਆ।
ਹਾਂ, ਮੌਕੇ ਤੇ ਮਾੜਾ ਮੋਟਾ ਹੋਰ ਵੀ ਹੋ ਜਾਊ।
ਤੇ ਜਿਹੜਾ ਆਹ ਖੜਾ ਇੱਧਰ ਫਾਰਮ 60?
ਇਹ 2012 ਮਾਡਲ ਆ ਭੱਟੀ ਸਾਹਿਬ।
ਇਹ 12।
ਇਹਦੇ ਨਾਲ ਦੇ ਟਾਇਰ ਆ ਭੱਟੀ ਸਾਹਿਬ ਹਜੇ। ਮੁਰਲੇ ਅਸੀਂ ਪਾਤੇ, ਸਾਡੇ ਕੋਲ ਪੁਰਾਣੇ ਵੀ ਪਏ ਆ।
ਓਕੇ।
ਨਾਲ ਦੇ ਟਾਇਰ ਨੇ, ਦੇਖ ਲੈ, 60 ਪੈਸੇ ਟਾਇਰ ਹੋਣੇ।
ਪੈਰ ਪੂਰ ਦਾਨਾ ਧਰਮੇ ਕਰਵਾਈ ਚੈੱਕ।
ਪੂਰਾ ਸੋਹਣਾ ਬਾਈ, ਪੂਰਾ ਨਵਾਂ।
ਬਈ ਆਹ ਤੇ ਸਾਰੀ ਹੈ ਯਾਰ ਇਹ ਤਾਂ।
ਜਮੇ ਜਮੇ ਹੀ ਨਵਾਂ ਪਿਆ ਟਰੈਕਟਰ ਬਾਈ, ਜਮੇ ਨੀਰਾ ਨੀਰਾ ਲੈ ਕੇ ਆਉਂਦੇ ਸੀ ਬਸ ਬੰਦੇ।
ਜਮੇ ਨਵਾਂ ਪਿਆ।
ਔਰ ਸਾਡੇ ਨੇੜੇ ਹੀ ਲਿਆ ਬਾਈ।
ਉਰੋਂ?
ਉਰੋਂ ਹੀ ਲਿਆ ਲੈ ਬਾਈ। ਰਿਮ ਰੁਮ ਦੇਖ ਲੈ ਸਾਰੇ ਮਰਾ ਦੇ ਚਾਹੇ, ਇੰਜਣ ਰਿਮ ਸਾਰਾ ਸੋਹਣਾ ਟਰੈਕਟਰ।
12 ਮਾਡਲ ਬਾਈ।
12 ਮਾਡਲ ਆ ਬਾਈ, ਨਾਲ ਦੇ ਟਾਇਰ ਨੇ।
ਤੇਰੇ ਵਰਗੇ ਹੁਸਨ ਅਸੀਂ ਮੋੜੀ ਦੇ ਗੱਡੀ ਕੋਲੋਂ ਨਿੱਤ ਹੈ। ਇਹ ਤਾਂ ਗੱਲੀ ਗੱਲੀ ਵਾਲੀ ਕੱਬੀ ਲਿਖੀ ਖੜਾ ਪਤੰਦਰ।
ਐਂ ਹੀ ਲਿਖਦੇ ਨੇ ਮੁੰਡੇ ਆਪਣੇ, ਕੱਬੇ ਨੇ ਰਾਮੇ ਹੈਰੀ ਹੋਣੀ।
ਉਹ ਲਿਖ ਦਿੰਦੇ ਬਾਈ, ਹੈਂ ਇਹ?
ਹੋਰ ਉਹ ਲਿਖਾ ਦਿੰਦੇ ਆ ਬਾਈ।
ਅੱਛਾ ਬਾਈ, ਇਹਦੀ ਕੀ ਡਿਮਾਂਡ ਹੈ?
ਇਹਦੀ ਆਪਾਂ 3.90 ਕਰਦੇ ਆ ਭੱਟੀ ਸਾਹਿਬ, 3.75 ਕੁ ਦਾ ਦੇ ਦਾਂਗੇ।
ਠੀਕ ਹੈ, 3,90,000 ਡਿਮਾਂਡ ਆ, 3,75,000 ਦਾ।
ਟਰੈਕਟਰ ਪਰ ਸੋਹਣਾ ਫੁੱਲ ਬਾਈ।
ਟਰੈਕਟਰ ਬੜਾ ਚੰਗਾ ਬਾਈ। ਟਰੈਕਟਰ ਦਾ ਤਾਂ ਮੇਰੇ ਰਿਮ ਰੁਮ
ਟਰੈਕਟਰ ਓਰੀਜਨਲ ਚੱਲਿਆ ਹੈ ਬਾਈ, 2300-2400 ਘੰਟਾ ਓਰੀਜਨਲ, ਚਾਹੇ ਕੋਈ ਚੈੱਕ ਕਰ ਮੈਂ ਕਹਿੰਦਾ ਚਾਹੇ ਮਾਲਕਾਂ ਕੋਲ ਜਾ ਕੇ ਪਤਾ ਕਰ ਲਵੇ ਬਾਈ, ਆਪਾਂ ਐਡਰੈਸ ਦੇ ਦਾਂਗੇ, ਨੰਬਰ ਵੀ ਦੇ ਦਾਂਗੇ, ਐਡਰੈਸ ਵੀ ਦੇ ਦਾਂਗੇ।
20 ਬਾਈ ਮਾਡਲ ਵਰਗੇ ਤਾਂ ਰਿਮ ਪਏ। ਧਰਮੇ ਪੈਰ ਪੂਰ ਦਾ ਇਹਨਾਂ ਦਾ ਬਾਈ ਥੋੜੇ ਦਿਨ ਪਹਿਲਾਂ
ਦੋਨੇ ਟਰੈਕਟਰ ਇੰਨੇ ਨਵੇਂ ਆ, 14 ਇਹ ਵੀ ਆਈ ਆ ਬਾਈ, ਇਹ 2500 ਘੰਟਾ ਚੱਲਿਆ ਹੈ।
ਅੱਛਾ।
ਇਹਦੇ ਜਾਣੀ ਆ ਜੋੜਾ ਨਵਾਂ ਪਾਤਾ ਅਗਲੇ ਨੇ ਬਸ।
ਨਾਲ ਦੇ ਟਾਇਰ ਲਹਾ ਕੇ ਇਹਦੇ ਵੀ 55 60 ਪੈਸੇ ਟਾਇਰ ਲਾਹੇ ਆ।
ਟਰੈਕਟਰ ਸਹੀ ਗੱਲ ਆ, ਇਹਦੀ ਫਾਰਮ 60 ਤੁਹਾਡੇ ਸਾਰੇ ਚੰਗੇ ਨੇ ਟਰੈਕਟਰ।
ਸੋਹਣੇ ਨੇ ਵੀਰੇ, ਸੋਹਣੇ ਪਹਿਲਾਂ ਸਾਨੂੰ 3-4 ਮਹੀਨੇ ਮਿਲੇ ਨਹੀਂ, ਅਸੀਂ ਲਏ ਹੀ ਨਹੀਂ।
ਟਰੈਕਟਰ ਤੁਹਾਡੇ ਸਾਰੇ ਚੰਗੇ ਨੇ। ਅੱਛਾ।
ਲੈਣੇ ਤਾਂ ਸੋਹਣੇ ਹੀ ਲੈਣੇ ਆ, ਇਹ ਵਿਕਦੇ ਹੀ ਸੋਹਣਾ ਬਾਈ ਇਹ।
ਚੰਗੀ ਚੀਜ਼ ਦਾ ਹੀ ਮੁੱਲ ਆ ਬਾਈ।
ਸ਼ੌਕੀਨ ਬੰਦੇ ਤਾਂ ਲੈਂਦੇ ਆ ਇਹਨਾਂ ਨੂੰ ਬਾਈ।
14 ਮਾਡਲ ਬਾਈ ਹੈ ਇਹ?
ਹਾਂ, ਇਹ 14 ਬਾਈ, ਦੋਨੇ ਟਰੈਕਟਰਾਂ ਦੇ ਡਿਸਟ੍ਰੀਬਿਊਟਰ ਲੱਗੇ ਹੋਏ ਨੇ।
ਓਕੇ।
ਜਾਣੀ ਸੁਪਰ ਮੈਕਸ ਨੇ।
ਇਹਦੀ ਕੀ ਡਿਮਾਂਡ ਰਹੂ ਬਾਈ?
ਇਹਦੀ ਡਿਮਾਂਡ ਆਪਾਂ 4.65 ਕਰਦੇ ਆਂ ਬਾਈ। ਟਰੈਕਟਰ ਚੰਗਾ ਹਾਂ, ਇਹਦੇ ਟਾਇਰ ਨਵੇਂ ਆ ਗਏ, ਲਾ ਲਾ ਕਨੋਪੀ ਛਤਰੀ ਆ ਗਈ।
4,65,000। ਜਾਣੀ ਕਿ ਰੁਪਈਆ ਭਾਲਦੇ ਨਹੀਂ।
ਹਾਂ, ਜਮਾ ਵੀ ਨਹੀਂ ਕੋਈ ਬਾਈ, ਲਾਉਣ ਦੀ ਲੋੜ ਨਹੀਂ।
ਪਾਵਰ ਸਟੀਅਰਿੰਗ ਆ ਗਿਆ।
455 ਦਾ ਦੇ ਦਾਂਗੇ।
ਹਾਈ ਕੰਪੈਸਿਟੀ।
ਫੁੱਲ ਵਧੀਆ ਬਾਈ ਟਰੈਕਟਰ, ਪੂਰੇ ਸਿਰੇ ਨੇ, ਐਨ ਕੋਕਾ ਪੀਸ ਨੇ ਇਹਦਾ ਪੰਜੇ।
ਤੇਲ ਬ੍ਰੇਕਾਂ। ਇਹ ਕਿੰਨੇ ਦਾ ਬਣੂਗਾ ਮੌਕੇ ਤੇ?
ਇਹ ਆਪਾਂ 455 ਦਾ ਦੇ ਦਾਂਗੇ ਭੱਟੀ ਸਾਹਿਬ।
4,55,000 ਦਾ। ਓਕੇ, ਮੌਕੇ ਤੇ ਮਾਨਤਾਨ ਠੀਕ ਹੈ ਜੀ।
4.5 ਦਾ ਦੇ ਦਾਂਗੇ ਬਸ। ਹਾਂ।
ਤੇ ਲੈ ਮਿੱਤਰੋ, ਕਰਿਓ ਸੰਪਰਕ ਇੱਕ ਵਾਰੀ ਨਾ, ਦਿੱਤੂਪੁਰ ਜੱਟਾਂ ਦੇ ਵਿੱਚ ਜ਼ਰੂਰ ਆ ਕੇ ਜਾਇਓ ਬਾਈ। ਤੇ ਆਪਣੇ ਇੱਥੋਂ ਆਲੋਵਾਲ ਕਿੰਨੀ ਨੇੜੇ ਆ?
ਆਲੋਵਾਲ ਇੱਥੋਂ ਹੈਗਾ ਵੀਰੇ 5 ਕਿਲੋਮੀਟਰ ਆ ਬਸ।
ਤੇ ਸੰਤਾਂ ਦੀ ਜਿਹੜੀ ਬਰਸੀ ਹੁੰਦੀ ਹੈ, ਕਿੰਨੀ ਤਰੀਕ ਦੀ ਹੁੰਦੀ?
ਸੰਤਾਂ ਦੀ ਬਰਸੀ ਹੈਗੀ 3, 4, 5।
3, 4, 5 ਦੀ।
ਹਾਂਜੀ, ਆ ਹੁਣ ਅੱਜ 2 ਤਰੀਕ ਆ ਜੀ।
ਅੱਜ ਹੋ ਗਈ 2 ਤਰੀਕ। 2 ਤਰੀਕ ਹੈ, ਜਾਣੀ ਕਿ 3, 4, 5 ਬਸ ਤੁਸੀਂ ਕੱਲ ਤੋਂ।
4, 5 ਅਗਸਤ ਦੀ।
ਹਾਂ, ਜਿਹੜੀ ਵੀ ਸੰਗਤ ਨਾ ਆਲੋਵਾਲ ਸਾਹਿਬ ਆਊਗੀ, ਤੁਸੀਂ ਇੱਕ ਵਾਰੀ ਜ਼ਰੂਰ ਦਿੱਤੂਪੁਰ ਜੱਟਾਂ ਆ ਕੇ ਜਾਇਓ। ਇੱਥੋਂ 3 ਕਿਲੋਮੀਟਰ ਹੈ।
ਇੱਥੋਂ 5 ਕਿਲੋਮੀਟਰ ਆ, ਤਾਂ ਹੀ ਆਪਾਂ ਟਰੈਕਟਰ ਜ਼ਿਆਦਾ ਇਕੱਠੇ ਕਰਿਆ ਵੀ ਚੱਲ ਬਹੁਤ ਦੂਰੋਂ ਦੂਰੋਂ ਆਉਂਦੇ ਆ ਲੋਕ, ਹਨਾ।
ਬਿਲਕੁਲ ਜੀ। ਤੇ ਨਾਲੇ ਇੱਧਰ ਨਾ ਨੇੜੇ ਰੋੜੇ ਵਾਲਾ ਸਾਹਿਬ ਪੈ ਜਾਂਦਾ, ਉਹ ਕਦੋਂ ਹੁੰਦਾ?
ਸਰਦਾ ਬਹੁਤ ਆ, ਰੋੜੇ ਵਾਲਾ ਸਾਹਿਬ ਵੀ ਨੇੜੇ ਹੀ ਆ, ਉਹ ਅੱਗੇ ਹੋਊਗਾ ਭਾਈ ਹੁਣ।
ਉਹ ਅੱਗੇ ਹੋਊਗਾ।
ਹਾਂਜੀ।
ਤੇ ਜਰੂਰ ਮਿੱਤਰੋ ਇੱਕ ਵਾਰੀ ਆ ਕੇ ਜਾਇਓ, ਜੇ ਤੁਹਾਡੇ ਦਿਲ ਦੇ ਵਿੱਚ ਤਾਂ ਕਹਿਣਾ ਵੀ ਸਾਨੂੰ ਗਾਰੰਟੀ ਵਾਲਾ ਟਰੈਕਟਰ ਕਿੱਥੋਂ ਮਿਲ ਸਕਦਾ, ਘੈਂਟ ਟਰੈਕਟਰ ਕਿੱਥੋਂ ਮਿਲ ਸਕਦਾ, ਤਾਂ ਯਾਰ ਬਾਈ ਹੋਰਾਂ ਦੀ ਗਾਰੰਟੀ ਮੈਂ ਚੱਕਦਾ। ਬਹੁਤ ਘੈਂਟ ਟਰੈਕਟਰ ਵੇਚਦੇ ਆ, ਟਰੈਕਟਰ ਮਾੜਾ ਦਿੰਦੇ ਨਹੀਂ ਯਾਰ ਕਿਸੇ ਨੂੰ।
ਜੇ ਕੋਈ ਕਮੀ ਪੇਸ਼ੀ ਹੋਏ ਖੜਦੇ ਆ ਭੱਟੀ ਸਾਹਿਬ ਆਪਾਂ, ਐ ਨਹੀਂ ਗੱਲ ਹੈ ਕਿ ਕੋਈ ਬਾਅਦ ਚ ਵੀ ਖੜਦੇ ਆ ਜੇ ਲੈ
ਲਗਭਗ ਸਾਨੂੰ ਮੈਂ ਕਹਿੰਦਾ 2 ਸਾਲ ਹੋ ਗਏ ਬਈ ਨਾ ਆਪਾਂ ਨੂੰ।
ਆ ਤੁਹਾਨੂੰ ਆਉਂਦਿਆਂ ਨੂੰ ਬਾਈ।
2 ਸਾਲ ਦੇ ਵਿੱਚ ਅੱਜ ਤੱਕ ਕੋਈ ਉਲਾਂਭਾ ਨਹੀਂ ਆਇਆ ਯਾਰ, ਹਨਾ?
ਆ ਹੀ ਨਹੀਂ ਸਕਦਾ।
ਤੇ ਵੱਡਾ ਸਟਾਕ ਹੈ, ਤੇ ਜਰੂਰ ਸੰਪਰਕ ਕਰਿਓ। ਤੁਹਾਡੇ ਲਈ ਕੋਈ ਪੁਰਾਣਾ ਟਰੈਕਟਰ ਹੋਵੇ, ਤੁਹਾਡੇ ਦਿਲ ਦੇ ਵਿੱਚ ਹੋਵੇ ਵੀ ਯਾਰ ਅਸੀਂ ਇਹ ਤੋਂ ਕੀ ਕਰਾਵਾਂਗੇ, ਉਹ ਵੀ ਬਾਈ ਹੋਰੀ ਐਡਜਸਟ ਕਰ ਲੈਣਗੇ।
ਬਿਲਕੁਲ, ਉਹ ਵੀ ਕਰ ਲਾਂਗੇ, ਕੋਈ ਚੱਕਰ ਹਾਂ, ਉੱਚੇ ਤੇ ਕਰਾ ਦਾਂਗੇ ਬਾਈ, 13 ਮਾਡਲ ਤੋਂ ਉੱਪਰ ਵਾਲਿਆਂ ਤੇ ਲੋਨ।
ਬਾਈ ਉੱਚੇ ਮਾਡਲਾਂ ਤੇ ਆਪਾਂ ਲੋਨ ਕਰਵਾ ਦਾਂਗੇ? ਲੈ ਮਿੱਤਰੋ, 13 ਮਾਡਲ ਤੋਂ ਹਰੇਕ ਟਰੈਕਟਰ ਜਿਹੜਾ ਉੱਚਾ ਨਾ, ਉਹਦੇ ਉੱਪਰ ਲੋਨ ਵੀ ਹੋ
ਤਕਰੀਬਨ ਭੱਟੀ ਸਾਹਿਬ 20, 21 ਮਾਡਲ ਤੇ ਹੁਣ ਲੋਨ ਵਾਲਾ ਹੀ ਵਿਕਦੇ ਸਾਰੇ ਤਕਰੀਬਨ, ਕਰਾਉਣੇ ਹੀ ਆ ਸਾਰੇ।
ਬਿਲਕੁਲ ਜੀ ਨਾ। ਤੇ ਬਾਕੀ ਧਰਮੇ ਇਧਰਲੇ ਪਾਸੇ ਆ ਮਾਰੀ ਕੈਮਰਾ।
ਆ ਨੰਬਰ
ਆ ਬਾਈ ਹੋਰਾਂ ਦੇ ਨੰਬਰ ਨੇ 8245442044, ਇਹ ਲਾਡੀ ਦਾ ਨੰਬਰ ਹੈ, 9756800022 ਇਹ ਸੱਤੇ ਦਾ ਨੰਬਰ ਹੈ, ਤੇ 9738500022 ਇਹ ਹੈਗਾ ਬਾਈ ਹੈਰੀ ਦਾ ਨੰਬਰ। ਤੇ ਬਾਕੀ ਤਿੰਨੇ ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤੇ, ਹੁਣੇ ਫੋਨ ਲਾਓ ਜੇ ਤੁਸੀਂ ਮੇਲਾ ਲੁੱਟਣਾ ਚਾਹੁੰਦੇ ਹੋ।